ਗੱਡੀ ਦੇ ਵਿੱਚੋਂ ਖੂਨ ਥੱਲੇ ਡਿੱਗਣ ਡਿਆ ਸੀ। ਗੱਡੀ ਉੱਥੇ ਥਾਣੇ 'ਚ ਖਲੋਤੀ ਸੀ, ਜਿਹੜੇ ਲਾਸ਼ਾਂ ਤਿੰਨਾਂ ਲਾਸ਼ਾਂ ਵਾਲੀ। ਸਰਬਜੀਤ ਨੂੰ ਘਰੋਂ ਲੈ ਕੇ ਜਾਂਦੇ ਆ, ਤੜਕੇ ਦਾ ਚਾਰ ਵਜੇ ਦਾ ਟਾਈਮ ਸੀ, ਪੌਣੇ ਚਾਰ ਦਾ ਚਾਰ ਦਾ ਟਾਈਮ ਹੈਗਾ ਸੀ। ਮੁਲਾਜ਼ਮ ਸਾਡੀਆਂ ਕੰਧਾਂ ਟੱਪ ਕੇ ਆ ਗਏ ਜਾਂ ਸਾਡਾ ਗੇਟ ਖੋਲ੍ਹ ਕੇ ਆ ਗਏ ਆ। ਉਦੋਂ ਪਤਾ ਲੱਗਾ ਜਦੋਂ ਮੰਜੇ ਦੇ ਆਲੇ ਦੁਆਲੇ ਹੋ ਗਏ ਆ। ਪੱਗ ਪਈ ਸੀ, ਉਹਦੇ ਨਾਲ ਹੀ ਬਾਹਾਂ ਬੰਨ੍ਹ ਕੇ ਅਤੇ ਉਹਨੂੰ ਲੈ ਗਏ ਆ। ਰਾਤ ਨੂੰ ਅਸੀਂ ਬੂਹਿਆਂ ਨੂੰ ਤਾਲੇ ਮਾਰ ਕੇ ਸੌਂਦੇ ਹਾਂ। ਜਿਹੜੇ ਬੂਹੇ ਨੂੰ ਅਸੀਂ ਕਦੀ ਕੁੰਡੇ ਨਹੀਂ ਲਾ ਕੇ ਸੁੱਤੇ, ਉਹਨਾਂ ਨੂੰ ਅਸੀਂ ਤਾਲੇ ਲਾਉਂਦੇ ਹਾਂ। ਮੇਰਾ ਪੇਕਾ ਪਰਿਵਾਰ ਤੇ ਜਿਹੜਾ ਉਹ ਸਾਰਾ ਸਾਡੇ ਜਿਹੜੇ ਮੇਰਾ ਭਰਾ ਹੀ ਛੋਟਾ ਬਚਿਆ ਸੀ ਅਤੇ ਸਾਰੇ ਅੱਤਵਾਦ ਦੇ ਟਾਈਮ ਦੇ ਵਿੱਚ ਅੱਤਵਾਦ ਪੀੜਤ ਪਰਿਵਾਰ 'ਚ ਮਾਰੇ ਗਏ ਸੀ। ਪੰਜ ਜੀਅ ਮਾਰੇ ਗਏ ਸੀ ਬਹਿਲੇ ਪਿੰਡ 'ਚ।
ਵੀ ਜਿਹੜੀਆਂ ਗੋਲੀਆਂ ਲੱਗੀਆਂ ਨੇ ਜਾਂ ਗੋਲੀਆਂ ਦੇ ਨਿਸ਼ਾਨ ਨੇ, ਉਹ ਪੱਗ ਦੇ ਵਿੱਚ?
ਹਾਂਜੀ, ਗੋਲੀਆਂ ਦੇ ਨਿਸ਼ਾਨ ਪੱਗ ਦੇ ਵਿੱਚ ਵੀ ਹੈਗੇ ਸੀ ਜੀ, ਗੋਲੀਆਂ ਦੇ ਨਿਸ਼ਾਨ ਲੱਗੇ ਪੱਗ ਦੇ ਵਿੱਚ ਵੀ। ਵੀ ਉਹ ਕਿਹੜਾ ਵੀ ਵਿਆਹਿਆ ਨਹੀਂ ਜਾਂ ਜਾਂ ਬੱਚੇ ਨਹੀਂ ਹੈਗੇ ਵੀ ਜਿਹੜਾ ਇਹਨਾਂ ਢਾਣੀਆਂ ਦੇ ਵਿੱਚ ਤੁਰਿਆ ਸੀ। ਕੋਈ ਸਾਡੇ ਨਾਲ ਕਿਸੇ ਦਾ ਲੈਣਾ ਦੇਣਾ, ਸਾਨੂੰ ਅੱਜ ਤੱਕ ਵੀ ਨਹੀਂ ਇਸ ਚੀਜ਼ ਦਾ ਪਤਾ ਲੱਗਾ ਵੀ ਮਾਰਿਆ ਕਿਹੜੀ ਗੱਲੋਂ, ਕੀ ਮਤਲਬ ਗੁਨਾਹ ਉਹਨੇ ਕੀਤਾ ਸੀ।
ਹੁਣ ਜਿਹੜਾ ਤੀਹ ਬੱਤੀ ਸਾਲ ਲੱਗ ਗਏ ਇਨਸਾਫ ਨੂੰ, ਵੈਸੇ ਤਾਂ ਤੁਸੀਂ ਗਵਾਇਆ ਹੀ ਗਵਾਇਆ, ਕੁਛ ਹਾਸਲ ਤਾਂ ਕੀਤਾ ਹੀ ਨਹੀਂ। ਪੇਕਾ ਪਰਿਵਾਰ ਚਲਾ ਗਿਆ ਤੁਹਾਡਾ, ਤੁਹਾਡਾ ਇਹ ਪਰਿਵਾਰ ਵੀ ਚਲਾ ਗਿਆ, ਬੱਚੇ।
ਜੇ ਵੇਖੋ ਤੁਹਾਨੂੰ ਮੈਂ ਦੱਸਣ ਡਈ ਵੀ ਜੇ ਸਾਨੂੰ ਪਤਾ ਹੁੰਦਾ ਵੀ ਸਾਨੂੰ ਇੰਨਾ ਟਾਈਮਾਂ 'ਤੇ ਉਹਨਾਂ ਦੀ ਪੱਗ ਵਿਖਾਉਣੀ ਅਸੀਂ, ਜਾਂ ਅਸੀਂ ਮਤਲਬ ਅਸੀਂ ਉਹਨਾਂ ਨੂੰ ਸਾ ਸਾਹਮਣੇ ਕੱਢ ਕੇ ਰੱਖਦੇ ਵੀ ਸਾਡੇ ਸਾਨੂੰ ਕੋਈ ਪੁੱਛ ਸਕਦਾ ਵਾ। ਸਾਨੂੰ ਇਹ ਚੀਜ਼ਾਂ ਸਾਡੀਆਂ ਦੱਬੀਆਂ ਗਈਆਂ ਸੀ।
ਹੁਣ ਜਿਵੇਂ ਕੱਲ੍ਹ ਸੁਣਵਾਈ ਹੁੰਦੀ ਸੀਗੀ, ਉੱਥੇ ਤੁਸੀਂ ਅੰਦਰ ਹੀ ਸੀਗੇ, ਮੈਨੂੰ ਲੱਗਦਾ ਭੁਪਿੰਦਰ ਤੇ ਦੂਸਰਾ ਜਿਹੜਾ ਡੀ ਐਸ ਪੀ ਸੀਗਾ ਉਹ ਵੀਡੀਓ ਕਾਨਫਰੈਂਸਿੰਗ 'ਤੇ ਸੀਗਾ।
ਜਿਹੜੇ ਮੁਲਾਜ਼ਮ ਉੱਥੇ ਆਏ ਵੀ ਸੀ ਨਾ, ਦੋ ਦੋ ਜਾਂ ਤਿੰਨ ਜਿਹੜੇ ਆਏ, ਉਹਨਾਂ ਦੇ ਕੋਈ ਚਿਹਰੇ 'ਤੇ ਨਹੀਂ ਹੈਗਾ। ਸਜ਼ਾ ਸੁਣਾਈ ਨਾ, ਅਸੀਂ ਪਹਿਲਾਂ ਦੋ ਵਜੇ ਅੰਦਰ ਗਏ ਹਾਂ, ਫਿਰ ਜੱਜ ਸਾਹਿਬ ਨੇ ਸ ਉਹਨਾਂ ਦੇ ਨਾ ਵਕੀਲਾਂ ਦੇ ਨਾਲ ਜੱਜ ਸਾਹਿਬ ਨੇ ਜਦੋਂ ਗੱਲ ਕੀਤੀ, ਸਾਡਾ ਫਿਰ ਦਿਲ ਡੋਲ ਗਿਆ ਵੀ ਸ਼ਾਇਦ ਕੁਛ ਵਿਕ ਗਿਆ ਹੋਵੇ। ਫਿਰ ਵੀ ਅਸੀਂ ਘੁੱਟ ਘੁੱਟ ਪਾਣੀ ਮੂੰਹ ਨੂੰ ਉੱਥੇ ਲਾਉਂਦੇ ਹਾਂ ਵੀ ਪਤਾ ਨਹੀਂ ਕੀ ਹੋਣਾ ਵਾ। ਜਦੋਂ ਸਜ਼ਾ ਸੁਣਾਈ ਫਿਰ ਮੀਡੀਆ ਸਾਡੇ ਦੁਆਲੇ, ਫਿਰ ਫਿਰ ਤਾਂ ਸਾਡਾ ਜਿਹੜਾ ਅੰਦਰ ਦਾ ਜ਼ਮੀਰ ਸੀ ਫਿਰ ਜਾਗ ਗਿਆ ਸਾਡਾ। ਪਰ ਅਸੀਂ ਹੁਣ ਮਤਲਬ ਦਿਲ ਕੱਢ ਕੇ ਮਤਲਬ ਤੁਹਾਡੇ ਨਾਲ ਜਿਹੜੀਆਂ ਦੱਬੀਆਂ ਸੀ ਸਾਡੇ ਬੱਤੀ ਤੇਤੀ ਸਾਲ ਕੋਈ ਛੋਟੀ ਮੋਟੀ ਚੀਜ਼ ਨਹੀਂ ਹੁੰਦੀ ਵੀਰ ਜੀ। ਅਤੇ ਜਿਹੜੀਆਂ ਸਾਡੇ ਦਿਲ 'ਚ ਉਦੋਂ ਦੀਆਂ ਗੱਲਾਂ ਦੱਬੀਆਂ ਸੀ, ਅੱਜ ਸਾਡੀਆਂ ਬਾਹਰ ਹੈਗੀਆਂ। ਮੇਰੇ ਬੇਟੇ ਨੂੰ ਨਹੀਂ ਪਤਾ ਹੁੰਦਾ ਮੇਰਾ ਡੈਡੀ ਸਰਬਜੀਤ ਆ। ਇਹ ਮਤਲਬ ਉਹਦਾ ਆਪਣੇ ਦਾ ਛੋਟਾ ਚਾਚਾ ਸੀ, ਉਹਨੂੰ ਡੈਡੀ ਸਮਝਦਾ ਰਿਹਾ।
ਉੱਨੀ ਸੌ ਤਰਿਆਨਵੇਂ ਦੇ ਵਿੱਚ ਪੁਲਿਸ ਦੇ ਵੱਲੋਂ ਝੂਠਾ ਮੁਕਾਬਲਾ ਬਣਾ ਕੇ ਕਈ ਨੌਜਵਾਨਾਂ ਨੂੰ ਮਾਰਿਆ ਗਿਆ, ਜਿਸ ਤੋਂ ਬਾਅਦ ਸੀ ਬੀ ਆਈ ਨੇ ਜਾਂਚ ਕੀਤੀ। ਬੱਤੀ ਸਾਲਾਂ ਬਾਅਦ ਕੁਝ ਪਰਿਵਾਰਾਂ ਨੂੰ ਇਨਸਾਫ ਮਿਲਿਆ ਆ।
ਉਸ ਸਮੇਂ ਦੇ ਡਿਪਟੀ ਤੇ ਐਸਐਸਪੀ ਹੁਣ ਰਿਟਾਇਰ ਹੋਏ ਨੇ ਭੁਪਿੰਦਰ ਸਿੰਘ ਅਤੇ ਇੱਕ ਡੀਐਸਪੀ ਸਣੇ ਸੱਤ ਜਾਣਿਆਂ ਨੂੰ ਉਮਰ ਕੈਦ ਦੀ ਸਜ਼ਾ ਹੋਈ ਹੈ। ਪਰਿਵਾਰਾਂ ਦੇ ਜ਼ਖਮਾਂ ਦੇ ਉੱਤੇ ਥੋੜ੍ਹੀ ਜਿਹੀ ਮੱਲ੍ਹਮ ਲੱਗੀ ਹੈ। ਉਹਨਾਂ ਚੋਂ ਇੱਕ ਪਰਿਵਾਰ ਸਰਬਜੀਤ ਸਿੰਘ ਦਾ ਮੇਰੇ ਨਾਲ ਆ, ਗੱਲਬਾਤ ਕਰਦੇ ਹਾਂ ਕਿ ਉਸ ਸਮੇਂ ਕਿਹੜੇ ਹਾਲਾਤਾਂ ਦੇ ਵਿੱਚ ਸਰਬਜੀਤ ਸਿੰਘ ਹੋਣਾਂ ਨੂੰ ਘਰੋਂ ਲੈ ਕੇ ਗਏ ਸੀ ਤੇ ਕਿਹੜੇ ਹਾਲਾਤਾਂ ਦੇ ਵਿੱਚ ਉਹਨਾਂ ਨੂੰ ਮਾਰਿਆ ਗਿਆ ਤੇ ਕੀ ਕੀ ਪਰਿਵਾਰ ਨੂੰ ਸੰਘਰਸ਼ ਝੱਲਣਾ ਪਿਆ, ਕਿਉਂਕਿ ਇਹ ਇੱਕ ਬੜਾ ਸਰਮਾਏਦਾਰ ਪਰਿਵਾਰ ਸੀਗਾ। ਉਸ ਸਮੇਂ ਅੱਸੀ ਕਿੱਲੇ ਪੈਲੀ ਹੁੰਦੀ ਸੀ ਇਹਨਾਂ ਦੀ ਤੇ ਅੱਸੀ ਕਿੱਲੇ ਪੈਲੀ ਦੇ ਵਿੱਚੋਂ ਕਹਿੰਦੇ ਆ ਵੀ ਸਾਡੇ ਕੋਲ ਇੱਕ ਮਰਲਾ ਜ਼ਮੀਨ ਵੀ ਹੁਣ ਨਹੀਂ ਬਚੀ, ਕਿਉਂਕਿ ਸਾਰੀ ਪੈਲੀ ਇਹਨਾਂ ਦੀ ਇਸ ਸੰਘਰਸ਼ ਦੇ ਵਿੱਚ ਲੱਗ ਗਈ। ਜੋ ਘਰ ਦੇ ਵਿੱਚ ਸੀਗਾ ਸਾਰਾ ਕੁਝ ਇਹਨਾਂ ਦਾ ਉਸ ਕੇਸਾਂ ਦੇ ਵਿੱਚ ਗਵਾਚ ਗਿਆ ਤੇ ਜਿਹੜਾ ਉਦੋਂ ਕਾਲਾ ਦੌਰ ਸੀਗਾ ਉਸ ਕਾਲੇ ਦੌਰ ਦੇ ਵਿੱਚ ਇਹਨਾਂ ਦੇ ਕਈ ਪਰਿਵਾਰਕ ਜੀਅ ਚਲੇ ਗਏ। ਸਰਬਜੀਤ ਸਿੰਘ ਹੋਣਾਂ ਦੀ ਤਸਵੀਰ ਇਹਨਾਂ ਦੇ ਹੱਥ ਦੇ ਵਿੱਚ ਆ, ਉਹਨਾਂ ਦਾ ਬੇਟਾ ਨਾਲ ਹੈ, ਕਿਉਂਕਿ ਇਹ ਉਦੋਂ ਸਿਰਫ ਇੱਕ ਡੇਢ ਸਾਲ ਦੇ ਸੀਗੇ ਤੇ ਇਹਨਾਂ ਇਹ ਤਾਂ ਕਹਿੰਦੇ ਵੀ ਮੈਂ ਆਪਣੇ ਫਾਦਰ ਦੀ ਸ਼ਕਲ ਜਿਹੜੀ ਆ ਚੰਗੀ ਤਰ੍ਹਾਂ ਦੇਖੀ ਵੀ ਨਹੀਂ ਸੀਗੀ। ਤਾਂ ਮਾਤਾ ਜੀ, ਉਹ ਦੌਰ ਕੀ ਸੀਗਾ ਜਦੋਂ ਸਰਬਜੀਤ ਸਿੰਘ ਹੋਣਾਂ ਨੂੰ ਘਰੋਂ ਲੈ ਕੇ ਗਏ ਨੇ? ਕਿਹੜਾ ਬੰਦਾ ਆਇਆ ਸੀ ਪੁਲਿਸ ਦਾ ਤੇ ਕੀ ਕਹਿ ਕੇ ਲੈ ਗਿਆ ਸੀ ਤੁਹਾਨੂੰ?
ਵੀਰ ਜੀ, ਜਦੋਂ ਮਤਲਬ ਸਰਬਜੀਤ ਨੂੰ ਘਰੋਂ ਲੈ ਕੇ ਜਾਂਦੇ ਆ, ਤੜਕੇ ਦਾ ਚਾਰ ਵਜੇ ਦਾ ਟਾਈਮ ਸੀ, ਪੌਣੇ ਚਾਰ ਦਾ ਚਾਰ ਦਾ ਟਾਈਮ ਹੈਗਾ ਸੀ ਅਤੇ ਸਰਬਜੀਤ ਕੋਠੇ 'ਤੇ ਸੁੱਤਾ ਸੀ ਅਤੇ ਕੋਠੇ ਤੋਂ ਬੱਦਲ ਕਣੀ ਮਤਲਬ ਹੋਣ ਦੇ ਕਾਰਨ ਅਤੇ ਥੱਲੇ ਉਤਰਿਆ ਜੀ ਅਤੇ ਥੱਲੇ ਉਤਰ ਕੇ ਜੇ ਬੱਚਿਆਂ ਨੂੰ ਅੰਦਰ ਲੰਮੇ ਪਾਇਆ ਵਾ ਅਤੇ ਬਾਹਰ ਮੰਜੇ ਦੇ ਉੱਤੇ ਅਜੇ ਬੈਠਾ ਵਾ, ਲੰਮਾ ਹੀ ਪਿਆ ਸੀ ਮੰਜੇ ਦੇ ਉੱਤੇ। ਜਦੋਂ ਸਾਨੂੰ ਪਤਾ ਖੁਦ ਨੂੰ ਨਹੀਂ ਪਤਾ ਲੱਗਾ ਵੀ ਮੁਲਾਜ਼ਮ ਸਾਡੀਆਂ ਕੰਧਾਂ ਟੱਪ ਕੇ ਆ ਗਏ ਜਾਂ ਸਾਡਾ ਗੇਟ ਖੋਲ੍ਹ ਕੇ ਆ ਗਏ ਆ। ਉਦੋਂ ਪਤਾ ਲੱਗਾ ਜਦੋਂ ਮੰਜੇ ਦੇ ਆਲੇ ਦੁਆਲੇ ਹੋ ਗਏ ਆ। ਅਤੇ ਸਰਬਜੀਤ ਨੂੰ ਉੱਥੋਂ ਹੀ ਉਹਨਾਂ ਕੁਛ ਪੁੱਛਿਆ ਨਹੀਂ, ਕੁਛ ਦੱਸਿਆ ਨਹੀਂ ਗਾ, ਉਹਨੂੰ ਆਂਦੇ ਵੀ ਉੱਠ ਚੱਲ। ਅਤੇ ਸਰਬਜੀਤ ਨੂੰ ਉੱਥੋਂ ਲੈ ਕੇ, ਉਹਦਾ ਹੀ ਪਰਨਾ ਪਿਆ ਸੀ, ਪੱਗ ਪਈ ਸੀ, ਉਹਦੇ ਨਾਲ ਹੀ ਬਾਹਾਂ ਬੰਨ੍ਹ ਕੇ ਅਤੇ ਉਹਨੂੰ ਲੈ ਗਏ ਆ। ਮਤਲਬ ਮੈਂ ਅਤੇ ਮੇਰੀ ਸੱਸ ਘਰ ਹਾਂ, ਅਸੀਂ ਘਰੋਂ ਬਾਹਰ ਆਪਣੇ ਗੁਰਦੁਆਰਾ ਵਾ ਬਾਹਰ ਚੌਂਕ ਦੇ ਵਿੱਚ, ਉੱਥੋਂ ਤੱਕ ਅਸੀਂ ਤੜਕੇ ਦਾ ਟਾਈਮ ਗਈਆਂ ਹਾਂ। ਪਰ ਸਾਨੂੰ ਉਹਨਾਂ ਨੇ ਮਤਲਬ ਧੱਕੇ ਮਾਰ ਕੇ, ਜਿੱਦਾਂ ਦਬਕੇ ਮਾਰ ਕੇ ਪਿਛਾਂਹ ਮੋੜਤਾ ਵੀ ਜਾਓ, ਇਹਨੂੰ ਕਿਸੇ ਦਾ ਘਰ ਪੁੱਛਣਾ ਵਾ ਅਤੇ ਛੱਡ ਦਿੰਦੇ ਹਾਂ। ਜਦੋਂ ਲੈ ਕੇ ਗਏ ਆ ਅਤੇ ਅਸੀਂ ਤਾਂ ਫਿਰ ਕੀ ਕਰ ਦੇਣਾ, ਅਸੀਂ ਫਿਰ ਮੁੜ ਆਈਆਂ। ਦਿਨ ਦਾ ਮਤਲਬ ਸੋਚਦੇ ਹਾਂ ਵੀ ਚਲੋ ਦਿਨੇ ਕੋਈ ਬੰਦਿਆਂ ਨੂੰ ਆਖਾਂਗੇ, ਜਾਵਾਂਗੇ ਵੀ ਕਿੱਥੇ ਖੜਿਆ ਕੀ ਆ, ਜਾਂ ਆ ਜਾਂਦਾ ਵਾ ਕਿੱਦਾਂ। ਸਾਨੂੰ ਖੁਦ ਨੂੰ ਨਹੀਂ ਪਤਾ ਵੀ ਖੜਿਆ ਕਿਹੜੀ ਗੱਲ ਤੋਂ ਵਾ। ਕੋਈ ਹਾਂਜੀ, ਨੰਗੇ ਸਿਰ ਹੀ ਲੈ ਗਏ ਆ ਅਤੇ ਹਾਂ, ਪੱਗ ਦੇ ਨਾਲ ਬਾਹਾਂ ਬੰਨ੍ਹਦੀਆਂ, ਸਿਰ ਤੋਂ ਨੰਗਾ ਸੀ ਅਤੇ ਤੇੜ ਉਹਨਾਂ ਦੇ ਜਿੱਦਾਂ ਲੌਂਗੀ ਜਿਹੀ ਬੱਧੀ ਸੀ, ਉਹਦੇ ਨਾਲ ਹੀ ਉਸੇ ਤਰ੍ਹਾਂ ਹੀ ਉਹਨੂੰ ਲੈ ਕੇ ਚਲੇ ਗਏ ਆ।
ਨੰਗੇ ਸਿਰ ਹੀ ਲੈ ਗਏ ਤੇ ਜਿਹੜੇ ਪੱਗ ਸੀਗੀ ਉਹਦੇ ਨਾਲ ਹੱਥ ਬੰਨ੍ਹ ਲਏ।
ਜਦੋਂ ਲੈ ਕੇ ਗਏ ਆ ਅਤੇ ਇਹਦਾ ਸਰਬਜੀਤ ਦਾ ਇੱਕ ਛੋਟਾ ਭਰਾ ਵਾ ਸਤਪਾਲ ਸਿੰਘ, ਉਹ ਮਤਲਬ ਪੈਲੀਆਂ ਦੇ ਵਿੱਚ ਹੀ ਬੰਬੀ ਦੇ ਉੱਤੇ, ਉਹ ਕਿਤੇ ਨਾਲ ਕਿਸੇ ਦੇ ਰਾਤ ਉਹਨਾਂ ਦੀ ਸ਼ਰਾਬ ਸ਼ਰੂਬ ਉਹਨਾਂ ਟਾਈਮਾਂ 'ਚ ਚੱਲਦੇ ਸੀ ਇਹੋ ਜਿਹੇ ਕੰਮ, ਅਤੇ ਸ਼ਰਾਬ ਕੱਢ ਕੇ ਅਤੇ ਪੈਲੀਆਂ ਦੇ ਵਿੱਚੋਂ ਸ਼ਰਾਬ ਦੀਆਂ ਸੀ ਕੈਨੀ ਕੋਲ ਅਤੇ ਜੋ ਵੀ ਕੋਈ ਭਾਂਡਾ ਭੂੰਡਾ ਹੋਊਗਾ, ਅਤੇ ਨਾਲ ਇੱਕ ਹੋਰ ਉਹਦੇ ਬੰਦਾ ਸੀ, ਉਹ ਮਤਲਬ ਆਉਣ ਡਏ ਸੀ। ਜਦੋਂ ਆਉਣ ਡਏ ਅਤੇ ਉਹਨਾਂ ਨੇ ਜਦੋਂ ਇਹਨਾਂ ਦੇ ਟੱਕਰੇ ਆਪਸ ਮੇਂ ਹੋ ਗਏ ਆ, ਇੱਥੇ ਰਾਹ 'ਤੇ ਹੀ ਹੋ ਗਏ ਬਾਹਰ ਪਿੰਡ ਦੇ, ਉਹਨਾਂ ਨੂੰ ਵੀ ਇਹਨਾਂ ਨੇ ਫੜ ਲਿਆ ਵਾ।
ਉਹਨਾਂ ਨੂੰ ਫੜ ਕੇ ਤੇ ਲੈ ਗਏ ਆ ਇਹ। ਇਹ ਲੈ ਗਏ ਆ ਵੈਰੋਵਾਲ ਥਾਣਾ ਮਤਲਬ ਜਿਹੜਾ ਵਾ ਉੱਥੇ ਲੈ ਗਏ ਆ। ਲੈ ਗਏ ਤੇ ਉੱਥੇ ਜਾ ਕੇ ਮਤਲਬ ਇਹਨਾਂ ਨੂੰ ਪੁਲਿਸ ਨੂੰ ਪਤਾ ਲੱਗਾ ਵਾ, ਜਦੋਂ ਸਰਬਜੀਤ ਦੇ ਪਿਓ ਦਾ ਤੇ ਸਤਪਾਲ ਦੇ ਪਿਓ ਦਾ ਨਾਂ ਇੱਕੋ ਹੋ ਗਿਆ, ਤੇ ਜਿਹੜਾ ਦੂਜਾ ਪ੍ਰਤਾਪ ਸਿੰਘ ਸੀ ਉਹਦੇ ਪਿਓ ਦਾ ਨਾਂ ਅਮਰ ਸਿੰਘ ਸੀ, ਉਹਨੇ ਆਪਣਾ ਦੱਸਿਆ ਤੇ ਇਹਨਾਂ ਨੂੰ ਫੇਰ ਪਤਾ ਲੱਗਾ ਵੀ ਇਹ ਸਕੇ ਭਰਾ ਵਾ। ਫਿਰ ਮਤਲਬ ਜਦੋਂ ਦਿਨੇ ਸਾਨੂੰ ਪਤਾ ਲੱਗਦਾ ਵਾ ਜਾਂ ਉਹਨਾਂ ਪਰਿਵਾਰ ਨੂੰ ਪਤਾ ਲੱਗਦਾ ਵਾ, ਸਾਡੇ ਘਰ ਤੇ ਸਾਡੇ ਸਹੁਰੇ ਦੀ ਵੀ ਡੈਥ ਹੋ ਗਈ ਸੀ ਤੇ ਇਹ ਸਰਬਜੀਤ ਹੀ ਵੱਡਾ, ਦੂਜੇ ਭਰਾ ਛੋਟੇ ਸੀ।
ਹੂੰ
ਸੱਸ ਮੇਰੀ ਨੇ ਮੁੜ ਕੇ ਆਖਿਆ ਆਖਿਆ ਬੰਦਿਆਂ ਨੂੰ, ਉਹਨਾਂ ਨੇ ਵੀ ਆਪਣੇ ਬੰਦੇ ਖੜੇ ਤੇ ਵੀ ਪਤਾ ਲੱਗਾ ਵੀ ਸ਼ਰਾਬ ਦੇ ਕੇਸ 'ਚ ਲੈ ਗਏ। ਤੇ ਅਸੀਂ ਤੇ ਇਹੋ ਸੋਚਿਆ, ਸਾਨੂੰ ਤਾਂ ਪਤਾ ਹੀ ਨਹੀਂ ਵੀ ਕਿਹੜੀ ਗੱਲੋਂ ਸਰਬਜੀਤ ਨੂੰ ਕਿਹੜੀ ਗੱਲੋਂ ਲੈ ਗਏ, ਉਹਨਾਂ ਦਾ ਤੇ ਸ਼ਰਾਬ ਦਾ ਆਪਾਂ ਕਹਿ ਦਾਂਗੇ।
ਹੂੰ
ਫਿਰ ਜਿਹੜਾ ਪ੍ਰਤਾਪ ਸਿੰਘ ਸੀ, ਬੰਦੇ ਇਹਨਾਂ ਦੇ ਗਏ ਗਏ ਆ, ਦੋ ਦਿਨ ਜਾਂਦੇ ਰਹੇ ਆ, ਫਿਰ ਤੀਜੇ ਦਿਨ ਪ੍ਰਤਾਪ ਜਿਹੜਾ ਵਾ ਉਹਨੂੰ ਛੱਡ ਦਿੱਤਾ ਵਾ ਕਿ ਸਾਨੂੰ ਨਹੀਂ ਪਤਾ ਉਹਨਾਂ ਦਾ ਵੀ ਉਹਨਾਂ ਦੇ ਕੋਲੋਂ ਕੀ ਲਿਆ ਕੀ ਨਹੀਂ ਲਿਆ, ਕਿੱਦਾਂ ਛੱਡ ਦਿੱਤਾ ਵਾ।
ਹੂੰ
ਤੇ ਇਹ ਜਿਹੜਾ ਸਤਪਾਲ ਸੀ ਇਹਨੂੰ ਨਹੀਂ ਛੱਡਿਆ, ਸਰਬਜੀਤ ਨੂੰ ਨਹੀਂ ਛੱਡਿਆ।
ਹੂੰ
ਫਿਰ ਇਹ ਸੂਬਾ ਸਿੰਘ ਜਦੋਂ ਬੰਦੇ ਜਾਂਦੇ ਜੁੰਦੇ ਰਹੇ ਆ, ਪੈਸਿਆਂ ਦੀ ਮੰਗ ਕਰਦਾ ਸੀ। ਅਸੀਂ ਪੈਸੇ ਵੀ ਉਹਨਾਂ ਟਾਈਮਾਂ 'ਤੇ, ਹਾਂਜੀ, ਸੂਬਾ ਸਿੰਘ ਜਿਹਨੂੰ ਸੂਬਾ ਸਿੰਘ ਨਹੀਂ ਸੂਬਾ ਬੁੱਚੜ ਹੀ ਆ, ਸੂਬਾ ਸਿੰਘ ਤੇ ਨਹੀਂ ਇਹ ਕਹਿਣ ਦੇ ਮਤਲਬ ਯੋਗ ਨਹੀਂ ਹੈਗਾ।
ਇਹ ਪੁਲਿਸ ਵਾਲਾ ਸੂਬਾ ਸਿੰਘ ਜਿਹੜਾ। ਹੂੰ ਹੂੰ
ਤੇ ਫਿਰ ਸਤਪਾਲ ਦਾ ਤੀਹ ਹਜ਼ਾਰ ਰੁਪਈਆ ਉਹਨਾਂ ਟਾਈਮਾਂ ਦੇ ਉੱਤੇ ਦੇ ਕੇ ਤੇ ਇਹਨੂੰ ਸਤਪਾਲ ਨੂੰ ਛੱਡ ਦਿੱਤਾ।
ਹੂੰ
ਦਰਸ਼ਨ ਸਿੰਘ ਪਿੰਡੀਆਂ ਦਾ ਵਾ, ਉਹਦੇ ਕੋਲ ਵੀ ਸਾਡੀ ਜ਼ਮੀਨ ਆ ਜੀ।
ਅੱਛਾ।
ਹਾਂਜੀ, ਤੇ ਉਹਦੇ ਰਾਹੀਂ ਮੁੜ ਕੇ ਤੀਹ ਹਜ਼ਾਰ ਰੁਪਈਆ ਦੇ ਕੇ ਬੰਦੇ ਬੰਦੇ ਵਿੱਚ ਹੋਰ ਪਏ ਤੇ ਛਡਾ ਲਿਆਂਦਾ ਇਹਨੂੰ ਸਤਪਾਲ ਨੂੰ, ਸਰਬਜੀਤ ਨੂੰ ਨਹੀਂ ਛੱਡਿਆ।
ਹੂੰ ਕੀ ਆਂਦੇ ਕੀ ਸੀਗੇ ਪਿੱਛੇ?
ਕੁਛ ਨਹੀਂ ਸੀ ਆਂਦੇ ਜੀ ਪਹਿਲਾਂ ਤੇ, ਮਤਲਬ ਇਹ ਕਹਿੰਦੇ ਸੀ ਕਿ ਇੱਥੇ ਹੀ ਨਹੀਂ ਹੈਗਾ। ਮੁੜ ਕੇ ਉਹ ਪ੍ਰਤਾਪ ਸਿੰਘ ਨੇ ਵੀ ਸਾਨੂੰ ਦੱਸਤਾ ਵੀ ਇਸੇ ਥਾਣੇ ਹੀ ਆ। ਤੇ ਜਦੋਂ ਇਹਨੂੰ ਸਤਪਾਲ ਨੂੰ ਛੱਡਿਆ ਪੰਦਰਾਂ ਦਿਨ ਬਾਅਦ 'ਚ, ਤੇ ਇਹਨੇ ਵੀ ਕਿਹਾ ਵੀ ਉਸੇ ਥਾਣੇ ਹੀ ਆ, ਵੀ ਸਾਨੂੰ ਇਕੱਠਿਆਂ ਨੂੰ ਖੜਿਆ। ਤੇ ਫਿਰ ਅਸੀਂ ਵੀ ਇੱਦਾਂ ਜਾਂਦੇ ਰਹੇ, ਬੰਦੇ ਵੀ ਜਾਂਦੇ ਰਹੇ, ਪੰਚਾਇਤਾਂ ਪਿੰਡ ਦੀਆਂ ਜਾਂਦੀਆਂ ਰਹੀਆਂ, ਮਤਲਬ ਜੋ ਵੀ ਰਿਸ਼ਤੇਦਾਰ ਕੋਈ, ਮੇਰਾ ਪੇਕਾ ਪਰਿਵਾਰ ਤੇ ਜਿਹੜਾ ਉਹ ਸਾਰਾ ਸਾਡੇ ਜਿਹੜੇ ਮੇਰਾ ਭਰਾ ਹੀ ਛੋਟਾ ਬਚਿਆ ਸੀ, ਤੇ ਸਾਰੇ ਅੱਤਵਾਦ ਦੇ ਟਾਈਮ ਦੇ ਵਿੱਚ ਅੱਤਵਾਦ ਪੀੜਤ ਪਰਿਵਾਰ 'ਚ ਮਾਰੇ ਗਏ ਸੀ, ਪੰਜ ਜੀ ਮਾਰੇ ਗਏ ਸੀ ਬਹਿਲੇ ਪਿੰਡ 'ਚ।
ਹੂੰ ਉਹ ਇੱਕੋ ਟਾਈਮ ਹੀ ਮਾਰਤੇ ਸੀ?
ਹਾਂਜੀ, ਇੱਕੋ ਟਾਈਮ ਇਕੱਠੇ ਮਾਰੇ ਸੀ ਜੀ।
ਉਹ ਕਿੰਨੇ ਮਾਰੇ?
ਕਿ ਉਹ ਜੀ ਮਤਲਬ ਇਹ ਆਂਦੇ ਸੀ ਭਾਊ ਮਾਰ ਗਏ, ਸਿੰਘ ਮਾਰ ਗਏ, ਜਿੰਨਾ ਆਂਦੇ। ਆਪਾਂ ਕਿਹੜਾ ਕਿਸੇ ਨੂੰ ਉਸ ਟਾਈਮ 'ਤੇ ਪੁੱਛ ਨਹੀਂ ਸਕਦੇ ਵੀ ਕਿਸੇ ਨੇ ਕਿੰਨੇ ਕੀ ਕੀਤਾ ਵਾ, ਕਿਉਂਕਿ ਉਹਦੇ 'ਚ ਜਿਹੜਾ ਕੋਈ ਬਚ ਜਾਂਦਾ ਸੀ ਤੇ ਉਹ ਆਪਣੀ ਜਾਨ ਹੀ ਲੁਕਾਉਂਦਾ ਸੀ, ਬਾਕੀਆਂ ਦਾ ਤੇ ਘਰੋਂ ਭਿਖਾਰੀ ਹੋ ਗਏ ਸੀ, ਮਤਲਬ ਉੱਥੋਂ ਦਾ ਵੀ।
ਹੂੰ ਹੂੰ ਅੱਛਾ, ਤੁਹਾਡਾ ਪੇਕਾ ਪਰਿਵਾਰ ਵੀ ਸਾਰਾ ਹੀ ਮ- ਖਤਮ ਕਰਤਾ?
ਹਾਂਜੀ, ਸਾਰਾ ਮਾਰਤਾ ਸੀ। ਮੇਰਾ ਇੱਕ ਛੋਟਾ ਭਰਾ ਬਚਿਆ ਸੀ, ਕੋਠੀਆਂ ਦੀਆਂ ਸਾਰਾਂ ਥੱਲੇ ਲੁਕਾ ਕੇ ਮੇਰੀ ਮਾਂ ਨੇ ਬਚਾਇਆ ਸੀ। ਤੇ ਦੋ ਮੇਰੀਆਂ ਭੈਣਾਂ ਸੀ ਛੋਟੀਆਂ ਛੋਟੀਆਂ, ਜਿਹੜੀ ਇੱਕ ਕੋਈ ਸੱਤ ਕੁ ਸਾਲ ਦੀ ਸੀ, ਇੱਕ ਨੌ ਕੁ ਸਾਲ ਦੀ ਸੀ।
ਉਹ ਵੀ ਮਾਰਤੀ?
ਨਹੀਂ, ਉਹ ਬਚੇ ਸੀ। ਤੇ ਮੇਰੀ ਮੰਮੀ ਤੇ ਮੇਰਾ ਚਾਚਾ, ਦਾਦਾ, ਡੈਡੀ ਮੇਰਾ ਤੇ ਇਹ ਚਾਚੇ ਦਾ ਮੁੰਡਾ, ਇਹ ਸਾਰੇ ਇਕੱਠੇ ਮਾਰਤੇ ਸੀ।
ਬੱਚੇ ਮਾਰੇ। ਸਰਬਜੀਤ ਕਦੀ ਕਿਸੇ ਮੂਵਮੈਂਟ ਨਾਲ ਵੀ ਜੁੜੇ ਰਹੇ ਨੇ ਕਿ ਜਾਂ ਕੋਈ ਜਾਣਾ ਆਉਣਾ ਜਾਂ ਕੋਈ ਬੰਦੇ ਘਰੇ ਆਉਣੇ?
ਨਹੀਂ ਜੀ, ਨਹੀਂ ਜੀ, ਸਾਡਾ ਕੋਈ ਕਿਸੇ ਨਾਲ ਲੈਣਾ ਦੇਣਾ ਨਹੀਂ ਹੈਗਾ, ਨਾ ਕਿਸੇ ਨਾਲ ਕੋਈ ਸਰਬੰਧ ਹੀ। ਸਾਨੂੰ ਤੇ ਆਹ ਜਿਹੜੇ ਬੰਦੇ ਨਾਲ ਮਾਰੇ, ਸਾਨੂੰ ਤੇ ਇਹਨਾਂ ਦਾ ਵੀ ਨਹੀਂ ਅੱਜ ਤੱਕ ਪਤਾ ਵੀ ਇਹ ਬੰਦੇ ਕੌਣ। ਹੁਣ ਵੀ ਸਾਨੂੰ ਕੋਰਟ 'ਚ ਜਾ ਕੇ ਪਤਾ ਲੱਗਾ ਵੀ ਇਹ ਰਾਣੀ ਵਾਲਾ ਦੇ ਬੰਦੇ ਜਿਹੜੇ ਆ ਵੀ ਸਾਡੇ ਕੇਸ ਦੇ ਵਿੱਚ ਇਹਨਾਂ ਦੇ ਬੰਦੇ ਨਾਲ ਮਰੇ ਆ।
ਅੱਛਾ।
ਸਰਬਜੀਤ ਜ਼ਮੀਨ ਜਾਇਦਾਦ ਘਰ ਦੀ ਖੁੱਲ੍ਹੀ ਸੀ, ਅੱਸੀਆਂ ਕਿੱਲਿਆਂ ਦੇ ਮਾਲਕ ਹਾਂ ਅਤੇ ਘਰ ਦੀ ਖੇਤੀਬਾੜੀ ਨਾਲ ਮਤਲਬ ਹੈਗਾ ਸੀ, ਬੱਚੇ ਛੋਟੇ ਛੋਟੇ ਬੱਚੇ ਸੀ ਵੀ ਉਹ ਕਿਹੜਾ ਵੀ ਵਿਆਹਿਆ ਨਹੀਂ ਜਾਂ ਜਾਂ ਬੱਚੇ ਨਹੀਂ ਹੈਗੇ ਵੀ ਜਿਹੜਾ ਇਹਨਾਂ ਢਾਣੀਆਂ ਦੇ ਵਿੱਚ ਤੁਰਿਆ ਸੀ। ਕੋਈ ਸਾਡੇ ਨਾਲ ਕਿਸੇ ਦਾ ਲੈਣਾ ਦੇਣਾ, ਸਾਨੂੰ ਅੱਜ ਤੱਕ ਵੀ ਨਹੀਂ ਇਸ ਚੀਜ਼ ਦਾ ਪਤਾ ਲੱਗਾ ਵੀ ਮਾਰਿਆ ਕਿਹੜੀ ਗੱਲੋਂ, ਕੀ ਮਤਲਬ ਗੁਨਾਹ ਉਹਨੇ ਕੀਤਾ ਸੀ।
ਤੁਹਾਨੂੰ ਪਤਾ ਕਿਵੇਂ ਲੱਗਿਆ ਵੀ ਸਰਬਜੀਤ ਦੀ ਮੌਤ ਹੋ ਗਈ ਹੈ ਜਾਂ ਉਹਨਾਂ ਦੀ ਡੈਥ?
ਸਰਬਜੀਤ ਦੀ ਮੌਤ ਜੀ ਪਹਿਲਾਂ ਤਾਂ ਬਾਰਾਂ ਜੂਨ ਦੇ ਲਾਗੇ ਮਤਲਬ ਸਾਨੂੰ ਇੱਦਾਂ ਰੌਲਾ ਪੈ ਗਿਆ ਵੀ ਸਰਬਜੀਤ ਜਿਹੜਾ ਵਾ, ਛੱਬਾ ਛੱਬਾ ਹੀ ਲੋਕ ਜ਼ਿਆਦਾ ਕਹਿੰਦੇ ਹੁੰਦੇ ਸੀ ਵੀ ਉਹਨੂੰ ਮੁਕਾਬਲਾ ਬਣਾ ਕੇ ਅਤੇ ਮਾਰ ਦਿੱਤਾ ਵਾ, ਕਿਉਂਕਿ ਜਦੋਂ ਅਸੀਂ ਪਹਿਲਾਂ ਜਾਂਦੇ ਸੀ ਛਡਾਉਣ, ਸਾਨੂੰ ਕੋਈ ਨਿਆਂ ਹੀ ਨਹੀਂ ਮਿਲਦਾ ਰਿਹਾ। ਮੈਂ ਵੀ ਆਪਣੇ ਬੇਟੇ ਨੂੰ ਲੈ ਕੇ, ਬੇਟੀ ਨੂੰ ਵੀ ਉਂਗਲੇ ਲਾ ਕੇ ਖੜਨਾ, ਡੇਢ ਕੁ ਸਾਲ ਦਾ ਬੇਟਾ ਸੀ, ਇਹਨੂੰ ਲੈ ਕੇ ਥਾਣੇ ਜਾਣਾ ਵੀ ਸਾਡੇ ਬੱਚੇ ਨੂੰ ਮਿਲਾ ਦੇਣਗੇ। ਕਦੀ ਅਸੀਂ ਬਹਾਨੇ ਨਾਲ ਕੱਪੜੇ ਸਰਬਜੀਤ ਦੇ ਖੜਨੇ ਘਰੋਂ ਵੀ ਅਸੀਂ ਆਖਾਂਗੇ ਸਾਡੇ ਆਹ ਪਹਿਲੇ ਲੀੜੇ ਦੇ ਦਿਓ ਧੋਣ ਵਾਲੇ ਅਤੇ ਆਹ ਪਵਾ ਵੀ ਪਾ ਲੂਗਾ। ਕਦੀ ਕੰਟੀਨ ਤੋਂ ਚਾਹ ਭੇਜਣੀ ਵੀ, ਅਤੇ ਉਹ ਸਾਡਾ ਕੁਛ ਨਹੀਂ ਜਾਂਦਾ, ਸਾਨੂੰ ਦਿਖਾਇਆ ਹੀ ਨਹੀਂ, ਜਿਉਂ ਘਰੋਂ ਲੈ ਗਏ ਸਾਨੂੰ ਨਹੀਂ ਵਿਖਾਇਆ। ਅਤੇ ਬਾਰਾਂ ਜੁਲਾਈ ਨੂੰ ਸਾਨੂੰ ਮਤਲਬ ਪਤਾ ਲੱਗਾ ਵੀ ਇੱਦਾਂ ਸਰਬਜੀਤ ਦੀ ਡੈਥ ਹੋ ਗਈ ਆ, ਵੀ ਮਾਰਤਾ ਇਹਨਾਂ ਨੇ। ਉਹ ਟਾਈਮ 'ਤੇ ਨਾ ਤਾਂ ਅਸੀਂ ਕਿਸੇ ਨੂੰ ਪੁੱਛ ਸਕਦੇ ਹਾਂ, ਨਾ ਅਸੀਂ ਕਿਸੇ ਨਾਲ ਕੋਈ ਸਵਾਲ ਜਵਾਬ ਕਰ ਸਕਦੇ ਹਾਂ, ਕਿਉਂਕਿ ਸਮਾਂ ਹੀ ਇੱਦਾਂ ਦਾ ਕੋਈ ਚੱਲਣ ਡਿਆ ਸੀ। ਅਤੇ ਫਿਰ ਸਾਡੇ ਘਰ ਦਾ ਮਾਹੌਲ ਚਾਲ ਬਹੁਤ ਜ਼ਿਆਦਾ ਖਰਾਬ ਹੋ ਗਿਆ, ਮਤਲਬ ਜੋ ਮਰਗ ਦੇ ਟਾਈਮ ਦੇ ਉੱਤੇ ਰਿਸ਼ਤੇਦਾਰ ਜੋ ਮਤਲਬ ਬਹੁਤ ਜ਼ਿਆਦਾ ਮਤਲਬ ਘਰ ਦੇ ਵਿੱਚ ਹੋ ਗਿਆ। ਅਤੇ ਸਾਡੇ ਘਰ ਤਾਂ ਇੱਥੋਂ ਤੱਕ ਸੀ ਵੀ ਸਾਨੂੰ ਇਹ ਨਹੀਂ ਪਤਾ ਵੀ ਕਿੱਦਣ ਦਾ ਮਾਰਿਆ ਵਾ, ਸੁਣਿਆ ਸੀ ਵੀ ਮਾਰਤਾ। ਅਤੇ ਸਾਡੇ ਘਰ 'ਤੇ ਪਾਠ ਵੀ ਰਖਾਉਣ ਤੱਕ ਬਾਬੇ ਵੀ ਬੈਠੇ ਸੀ ਆਣ ਕੇ, ਮਤਲਬ ਬਾਬਿਆਂ ਦੇ ਬਿਸਤਰੇ ਵੀ ਮੰਜ ਲੱਗਾ ਗਿਆ ਸੀ ਜਿੱਥੇ ਪਾਠ ਰਖਾਉਣਾ ਸੀ। ਸਾਡੇ ਘਰ ਇੱਕ ਮੀਆਂਵਿੰਡ ਪਿੰਡ ਦੇ ਤੋਂ ਆਇਆ ਲਾਭ ਸਿੰਘ ਸੀ, ਉਹ ਸਾਡੇ ਪਿੰਡ ਦਾ ਸੀ ਅਤੇ ਉਹ ਆਪਣੀ ਕੁੜੀ ਦੇ ਕੋਲ ਰਹਿੰਦਾ ਸੀ।
ਹੂੰ
ਉਹਦਾ ਮੁੰਡਾ ਜਿਹੜਾ ਸੀ ਉਹ ਕਿਸੇ ਕੇਸ ਦੇ ਵਿੱਚ ਫੜਿਆ ਸੀ ਇਸੇ ਮਤਲਬ ਥਾਣੇ ਦੇ ਵਿੱਚ। ਉਹ ਬੰਦੇ ਸਰਬਜੀਤ ਨੇ ਕਿਤੇ ਜਾਂ ਉਹਨੂੰ ਸੁਨਾ ਦਿੱਤਾ ਜਾਂ ਕਿੱਦਾਂ ਵੀ ਮਤਲਬ ਉਹਦਾ ਹੋਇਆ ਲਿੰਕ, ਅਤੇ ਉਹ ਜਿਹੜਾ ਲਾਭ ਸਿੰਘ ਸੀ ਉਹ ਮਤਲਬ ਇੱਥੇ ਦੱਸਣ ਆਇਆ ਸੀ, ਉਹਦਾ ਬੇਟਾ ਰਾਤ ਛੁੱਟ ਕੇ ਆਇਆ ਸੀ। ਜਦੋਂ ਸਾਡੇ ਘਰ ਦਾ ਉਹਨੇ ਪਿੰਡ ਹੀ ਸੁਣਿਆ ਵੀ ਪਿੰਡ ਵੀ ਸਾਡਾ ਹਿਸਾਬ ਦਾ ਛੋਟਾ ਹੀ ਆ, ਅਤੇ ਜਦੋਂ ਪਤਾ ਲੱਗ ਗਿਆ ਵੀ ਛੱਬਾ ਮਾਰਤਾ ਜਾਂ ਛੱਬਾ ਮਾਰਤਾ ਹੋ ਗਈ, ਅਤੇ ਉਹਨੇ ਕਿਹਾ ਵੀ ਮੈਂ ਤਾਂ ਉਹਦਾ ਸੁਨਾਹ ਲੈ ਕੇ ਆਇਆ ਵੀ ਉਹ ਤਾਂ ਠੀਕ ਠਾਕ ਆ।
ਹੂੰ ਅੱਛਾ।
ਫਿਰ ਉਹ ਬੰਦਾ ਸਾਡੇ ਘਰ ਆਇਆ, ਸਾਡਾ ਘਰ ਮੁਲਕ ਦੇ ਨਾਲ ਭਰਿਆ, ਬਹੁਤ ਮਾਹੌਲ ਘਰ ਦਾ ਖਰਾਬ ਸੀ। ਜਦੋਂ ਉਹਨੇ ਦੱਸ ਦੱਸਿਆ ਨਾ, ਫਿਰ ਅਸੀਂ ਪਾਠ ਵੀ ਨਾ ਰਖਾਇਆ, ਸਭ ਕੁਝ ਮਤਲਬ ਕਰਤਾ ਅਤੇ ਹਾਂਜੀ ਹਾਂਜੀ ਡੈਥ ਹੋ ਗਈ, ਉਹ ਸੁਨਾਹ ਲੈ ਕੇ ਆ ਗਿਆ ਜੀ।
ਅੱਛਾ, ਤੁਸੀਂ ਇੱਥੇ ਘਰੇ ਪਾਠ ਰਖਾਉਣ ਲੱਗੇ ਸੀਗੇ ਵੀ ਡੈਥ ਹੋ ਗਈ ਹੈ ਤੇ ਉਹ ਮੈਸੇਜ ਲੈ ਕੇ ਆ ਗਿਆ ਵੀ ਠੀਕ ਹੈ। ਹੂੰ
ਉਦੋਂ ਜੀ ਫੋਨ ਫਾਨ ਨਹੀਂ ਹੁੰਦੇ ਇੱਦਾਂ, ਜਦੋਂ ਕੋਈ ਚੱਲ ਕੇ ਹੀ ਆਊਗਾ ਤਾਂ ਕੋਈ ਕਿਸੇ ਨੂੰ ਸੁਨਾਹ ਦਿੰਦਾ ਸੀ। ਅਤੇ ਸਾਡਾ ਜਿਹੜਾ ਸਹੁਰਾ ਉਹਦਾ ਵੀ ਕੋਈ ਭਰਾ ਨਹੀਂ, ਨਾ ਸਾਡਾ ਕੋਈ ਚਾਚਾ ਤਾਇਆ ਸੀ, ਸਾਡਾ ਕੋਈ ਮਤਲਬ ਸਹੁਰਾ ਮੇਰਾ ਇਕੱਲਾ ਸੀ, ਗਾੜੀ ਉਹ ਬੱਚੇ ਸੀ ਜਿੱਦਾਂ।
ਅਤੇ ਫਿਰ ਉਹ ਹੀ ਰੱਬ ਦੇ ਨਾਂ ਲੈਣ ਵਾਲੀਆਂ ਗੱਲਾਂ ਹੋ ਗਈਆਂ ਵੀ ਚਲੋ ਵਧੀਆ ਵਧ ਗਈ ਆ, ਬਚ ਗਿਆ, ਬਚ ਗਿਆ ਹੀ ਹੋ ਗਈ। ਫਿਰ ਇੱਦਾਂ ਹੀ ਰੋਟੀਆਂ ਪਾਣੀਆਂ ਪ ਲੰਗਰ ਚੱਲਣ ਡੇ ਪਏ ਵੀ ਚਲੋ ਬਚ ਗਿਆ ਵਾ। ਅਤੇ ਫਿਰ ਉਹੋ ਹੀ ਭੱਜੋ ਨੱਸੀ, ਫਿਰ ਥਾਣਿਆਂ ਦੇ ਚੱਕਰਾਂ ਦੀ ਚੱਲ ਪਈ ਵੀ ਬੰਦੇ ਖੜੋ, ਇੱਦਾਂ ਖੜੋ, ਉੱਦਾਂ। ਫਿਰ ਮਤਲਬ ਇੱਕ ਦਿਨ ਮੇਰਾ ਜਿਹੜਾ ਦਿਓਰ ਆ ਛੋਟਾ ਸੀ ਅਤੇ ਉਹ ਆਪਣੇ ਨਾਲ ਭਣਵਈਆ ਸੀ ਉਹਦਾ, ਨਾਲ ਉਹਨੇ ਗੰਡੀ ਪਿੰਡ ਦਾ ਸਰਪੰਚ ਖੜਿਆ ਸੀ, ਕੋਈ ਬੰਦਾ ਹੋਰ ਵੀ ਨਾਲ ਹੋਊ ਇਹਨਾਂ ਦੇ।
ਹੂੰ
ਅਤੇ ਇਹ ਲੈ ਕੇ ਅਤੇ ਥਾਣੇ ਗਿਆ ਵੀ ਸਰਬਜੀਤ ਦਾ ਹੀ ਇਸੇ ਕੰਮ ਵਾਸਤੇ, ਜਿਹੜਾ ਸਤਪਾਲ ਇਹਨੂੰ ਸੂਬਾ ਸਿੰਘ ਨੇ ਤੀਹ ਹਜ਼ਾਰ ਰੁਪਈਆ ਦੇ ਕੇ ਤੇ ਛੱਡਿਆ ਸੀ ਪੰਦਰਾਂ ਦਿਨ ਬਾਅਦ 'ਚ।
ਤੁਸੀਂ ਵੀ ਕਦੀ ਆਫਰ ਕੀਤੀ ਹੋਊਗੀ ਵੀ ਤੁਸੀਂ ਵੀ ਕਿਹਾ ਹੋਣਾ ਮੈਂ ਮੁੰਡਾ ਸਾਡਾ ਛੱਡ ਦਿਓ, ਵੀ ਜੇ ਕੋਈ ਲੈਣਾ ਲੂਣਾ ਤਾਂ ਲੈ ਲਓ।
ਆਫਰ ਦੀ ਜੀ ਇੱਦਾਂ ਹੀ ਵੀ ਮੇਰੀ ਸੱਸ ਸੀ ਘਰ 'ਚ ਅਤੇ ਮੈਂ ਹਾਂ ਘਰ ਦੇ ਵਿੱਚ, ਅਤੇ ਦੂਜੇ ਦੇ ਛੋਟੇ ਵਿਆਹੁਣ ਵਾਲੇ ਸੀ, ਸਹੁਰਾ ਸਾਡਾ ਉਹ ਨਹੀਂ ਸੀ, ਅਤੇ ਬੰਦਿਆਂ ਵੱਲ ਹੀ ਜਾਂਦੇ ਹਾਂ ਵੀ ਜਿੰਨੇ ਪੈਸੇ ਦਿੱਤੇ ਜਾਂਦੇ, ਕਿਉਂ ਜ਼ਮੀਨ ਜਾਇਦਾਦ ਖੁੱਲ੍ਹੀ ਸੀ ਉਦੋਂ, ਆਹ ਚੀਜ਼ ਨਹੀਂ ਹੈਗੀ ਵੀ ਸਾਡੀ ਪੈਲੀ ਵਿਕ ਜੂ, ਸਾਨੂੰ ਇਹ ਵੀ ਸਾਡਾ ਬੰਦਾ ਛੁੱਟ ਜੇ।
ਬੰਦਾ ਹੀ ਆ ਗਿਆ।
ਅਤੇ ਤੀਹ ਹਜ਼ਾਰ ਰੁਪਈਆ ਵੀ ਉਹਨਾਂ ਟਾਈਮ 'ਤੇ ਵੀਰ ਜੀ ਬਹੁਤ ਵੱਡੀ ਮਤਲਬ ਚੀਜ਼ ਹੁੰਦੀ ਸੀ ਉਹਨਾਂ ਦੇ।
ਤੀਹ ਲੱਖ ਵਰਗਾ ਹੀ ਸੀਗਾ ਉਦੋਂ ਤਾਂ।
ਹਾਂਜੀ। ਅਤੇ ਤੀਹ ਹਜ਼ਾਰ ਰੁਪਈਆ ਦੇ ਕੇ ਇੱਕ ਨੂੰ ਛੁੱਟ ਗਿਆ। ਅਸੀਂ ਫਿਰ ਪੈਸਿਆਂ ਦਾ ਇੰਤਜ਼ਾਮ ਡਹਿ ਪਏ ਕਰਨ, ਟਰੈਕਟਰ ਘਰ 'ਚ ਹੀ, ਟਰਾਲੀ ਉਹ ਵੀ ਵੇਚਤੀ, ਅਤੇ ਜ਼ਮੀਨ ਦੇ ਵੀ ਥੋੜ੍ਹੀ ਬਹੁਤੀ ਅਤੇ ਪੈਸੇ ਇੱਦਾਂ ਫੜੇ ਫੁੜੇ ਵੀ ਚਲੋ ਬਾਕੀ ਵੀ ਇਕੱਠੇ ਕਰਕੇ ਦੇਣੇ ਵੀ ਛਡਾਉਣਾ ਵਾ। ਅਤੇ ਪਰ ਛਡਾਉਣ ਦਾ ਸਾਨੂੰ ਕੋਈ ਮਤਲਬ ਰਾਹ ਹੀ ਨਹੀਂ ਗਾ ਮਿਲਿਆ ਸਾਡਾ ਵੀ ਛੱਡ ਦੇਣਗੇ, ਇਹੋ ਹੀ ਰਹੇ ਸਾਰੇ।
ਤੇ ਤੁਹਾਨੂੰ ਪਤਾ ਕਦੋਂ ਲੱਗਿਆ ਵੀ ਸਰਬਜੀਤ ਦੀ ਡੈਥ ਹੋ ਗਈ ਹੈ?
ਸਰਬਜੀਤ ਦੀ ਡੈਥ ਤਾਂ ਇੱਦਾਂ ਵੀ ਜਿਹੜਾ ਮੇਰਾ ਦਿਓਰ ਸੀ ਅਤੇ ਨਾਲ ਉਹ ਗੰਡੀ ਪਿੰਡ ਦਾ ਸਰਪੰਚ ਸੀ ਅਤੇ ਨਾਲ ਉਹਦਾ ਭਣਵਈਆ ਹਰਦੀਪ ਸਿੰਘ ਸੀ, ਉਹ ਗਏ ਸੀ ਇੱਥੇ ਵੈਰੋਵਾਲ ਥਾਣੇ ਸਰਬਜੀਤ ਦਾ ਕਰਕੇ ਹੀ ਵੀ ਸਤਪਾਲ ਨੂੰ ਛੱਡਿਆ, ਮੁੜ ਕੇ ਇਹਦੇ ਮਗਰ ਪੈਰਵਾਈ ਵੀ ਇਹਨੂੰ ਛੱਡ ਦੇਣ।
ਹੂੰ ਹੂੰ
ਅਤੇ ਗਏ ਸੀ ਅਤੇ ਗਾੜੀ ਗੇਟ ਦੇ ਉੱਤੋਂ ਮੁਲਾਜ਼ਮ ਨੇ ਕਿਹਾ ਵੀ ਇੱਥੇ ਰਾਤ ਦੇ ਤਿੰਨ ਬੰਦੇ ਮੁਕਾਬਲੇ 'ਚ ਮਾਰੇ ਗਏ ਆ। ਜਦੋਂ ਤਿੰਨ ਬੰਦੇ ਉਹਨੇ ਕਿਹਾ ਅਤੇ ਗਾੜੀ ਥਾਣੇ ਜਦੋਂ ਇਹ ਗਏ, ਐਸ ਐਚ ਓ ਕੋਲ ਗਏ, ਇਹਦੇ ਕੋਲ ਸੂਬਾ ਕੋਲ, ਸੂਬਾ ਸਿੰਘ ਕੋਲ, ਅਤੇ ਇਹਨੇ ਗਾੜੀਓਂ ਕਿਹਾ ਵੀ ਮੈਂ ਤੁਹਾਡੇ ਨਾਲ ਸ਼ਾਮ ਨੂੰ ਗੱਲ ਕਰੂੰਗਾ। ਚਾਰ ਪੰਜ ਵਜੇ ਦਾ ਇਹਨੇ ਟਾਈਮ ਦੇ ਦਿੱਤਾ ਕਿ ਰਾਤ ਦੇ ਦੋ ਬੰਦੇ ਜਿਹੜੇ ਆ ਮੁਕਾਬਲਾ ਹੋ ਕੇ ਮਾਰੇ ਗਏ ਆ। ਯਾਨੀ ਕਿ ਗੱਡੀ ਦੇ ਵਿੱਚੋਂ ਖੂਨ ਥੱਲੇ ਡਿੱਗਣ ਡਿਆ ਸੀ, ਗੱਡੀ ਉੱਥੇ ਥਾਣੇ 'ਚ ਖਲੋਤੀ ਸੀ ਜਿਹੜੇ ਲਾਸ਼ਾਂ ਤਿੰਨਾਂ ਲਾਸ਼ਾਂ ਵਾਲੀ। ਅਤੇ ਜਦੋਂ ਇਹਨਾਂ ਨੇ ਪਤਾ ਨਹੀਂ ਵੀ ਮਾਲਕ ਵੱਲੋਂ ਹੋ ਗਿਆ ਜਾਂ ਕਿੱਦਾਂ ਵੀ ਬਾਹਰੋਂ ਦੋ ਕਿਹਾ ਤਿੰਨ ਕਿਹਾ ਵਾ ਅਤੇ ਕਿਤੇ ਉਹਨੂੰ ਨਾ ਕੁਛ ਫੇਰ ਕਰਤਾ ਹੋਵੇ, ਕਿਉਂਕਿ ਪਹਿਲਾਂ ਵੀ ਰੌਲਾ ਪੈ ਗਿਆ ਸੀ ਵੀ ਮਾਰਤਾ। ਇਹਨਾਂ ਨੇ ਜਦੋਂ ਉਹ ਮੁਲਾਜ਼ੇ ਨੂੰ ਗੱਡੀਆਂ ਲੈ ਕੇ ਤੁਰੇ ਨਾ ਵੀ ਉਹਨੇ ਕਿਹਾ ਤਰਨ ਤਾਰਨ ਮੁਲਾਜ਼ਾ ਕਰਾਉਣ ਚੱਲੇ ਹਾਂ, ਅਤੇ ਇਹਨਾਂ ਨੇ ਮਗਰ ਸਕੂਟਰ 'ਤੇ ਪਿੱਛਾ ਕੀਤਾ ਹਰਦੀਪ ਸਿੰਘ ਅਤੇ ਅਮਰਜੀਤ ਸਿੰਘ ਨੇ। ਜਦੋਂ ਇਹ ਮਗਰ ਗਏ ਅਤੇ ਉਹਨਾਂ ਨੇ ਮਤਲਬ ਜਿੱਥੇ ਪੋਸਟ ਮਾਸਟਰ ਤਰਨ ਤਾਰਨ ਮੁਲਾਜ਼ਾ ਹੁੰਦਾ ਉੱਥੇ ਲੈ ਕੇ ਗਏ। ਇਹ ਜਿਹੜਾ ਅਮਰਜੀਤ ਇਹਦੇ ਪਿਛਾਂਹ ਰਿਹਾ ਅਤੇ ਜਿਹੜਾ ਹਰਦੀਪ ਸਿੰਘ ਇਹ ਮਤਲਬ ਕੋਈ ਸੌ ਦੋ ਸੌ ਉਹਨਾਂ ਟਾਈਮਾਂ 'ਚ ਦੇ ਕੇ ਅਤੇ ਜਿੱਦਾਂ ਮੁਲਾਜ਼ੇ ਵਾਲਿਆਂ ਨਾਲ ਜਿਹੜੇ ਉਹ ਲਾਹੁੰਦੇ ਲੱਦਦੇ ਉਹਨਾਂ ਨਾਲ ਰਲ ਕੇ ਅਤੇ ਲਾਸ਼ਾਂ ਦੀ ਸਿਆਣ ਕਰਨੀ ਸੋਚਿਆ। ਇਹਨੇ ਫਿਰ ਸਰਬਜੀਤ ਨੂੰ ਹਰਦੀਪ ਸਿੰਘ ਨੇ ਵੇਖ ਲਿਆ ਵੀ ਇਹ ਮਾਰਤਾ ਬਈ। ਅਤੇ ਹਰਦੀਪ ਸਿੰਘ ਨੇ ਮੁੜ ਕੇ ਅਮਰਜੀਤ ਦੇ ਕੋਲ ਆ ਗਿਆ ਅਤੇ ਮੁੜ ਕੇ ਜਦੋਂ ਗੱਡੀ ਦੇ ਵਿੱਚ ਲਾਸ਼ਾਂ ਲੈ ਕੇ ਸ਼ਮਸ਼ਾਨ ਘਾਟ ਨੂੰ ਗਏ, ਇਹ ਮਗਰੇ ਇਹਨਾਂ ਸਕੂਟਰ ਫੇਰ ਅੱਗਾ ਪਿੱਛਾ ਕਰਕੇ ਮਗਰ ਰੱਖਿਆ ਤਰਨ ਤਾਰਨ।
ਤਰਨ ਤਾਰਨ।
ਇਹ ਸੋਚਦੇ ਵੀ ਖਰਿਆ ਇਹਨਾਂ ਸੁੱਟ ਦੇਣੀਆਂ ਲਾਸ਼ਾਂ ਕਿਤੇ ਜਾਂ ਕੁਛ ਐਵੇਂ ਦਾ ਕਰਨ।
ਅਬ ਖੁਰਦ ਫੁਰਦ ਨਾ ਕਰਨਾ।
ਫਿਰ ਜਦੋਂ ਇਹਨਾਂ ਨੇ ਤਿੰਨਾਂ ਲਾਸ਼ਾਂ ਦੇ ਉੱਥੇ ਤਰਨ ਤਾਰਨ ਇਕੱਠਾ ਸੰਸਕਾਰ ਕੀਤਾ ਅਤੇ ਇਹ ਹਰਦੀਪ ਸਿੰਘ ਜਿਹੜਾ ਇਹ ਅੰਦਰ ਗਿਆ ਸੀ, ਮਤਲਬ ਜਿੱਥੇ ਸੰਸਕਾਰ ਹੁੰਦੇ ਉੱਥੇ ਪਹੁੰਚਿਆ ਸੀ।
ਹੂੰ।
ਉਹਨਾਂ ਹਰਦੀਪ ਸਿੰਘ ਨੂੰ ਫੜ ਲਿਆ ਸੀ।
ਅੱਛਾ।
ਇਹ ਅਮਰਜੀਤ ਸਿੰਘ ਜਿਹੜਾ ਇਹ ਵਾਪਸ ਉੱਥੋਂ ਸਕੂਟਰ 'ਤੇ ਹੋ ਗਿਆ, ਜਦੋਂ ਉਹਨੂੰ ਫੜ ਲਿਆ ਤਾਂ ਇਹ ਭੱਜ ਆਇਆ ਉੱਥੋਂ। ਇਹਨੇ ਆਣ ਕੇ ਮੁੜ ਕੇ ਆ ਖੇਲੇ ਪਿੰਡ ਆ ਹਰਦੀਪ ਸਿੰਘ ਦਾ, ਮੁੜ ਕੇ ਉਹਦੇ ਭਰਾਵਾਂ ਨੂੰ ਆਣ ਕੇ ਦੱਸਿਆ, ਕਿਉਂਕਿ ਫੋਨ ਫਾਨ ਨਹੀਂ ਹੁੰਦੇ ਕੋਈ ਆਪਾਂ ਕਿਸੇ ਨੂੰ ਸੁਣਾ। ਸਾਨੂੰ ਤਾਂ ਇੱਥੇ ਖੇਲੇ ਪਿੰਡ ਦੇ ਵਿੱਚ ਮਤਲਬ ਉਹ ਸਾਡਾ ਦਿਓਰ ਮੇਰਾ ਆ ਗਿਆ ਅਤੇ ਘਰ ਤੱਕ ਨਹੀਂ ਆ ਸਕਦਾ, ਡਰ ਦਾ ਮਾਹੌਲ ਇੱਦਾਂ ਦਾ ਜ਼ਿਆਦਾ ਸੀ।
ਹੂੰ।
ਉਹਨੇ ਉਹਦੇ ਭਰਾਵਾਂ ਨੂੰ ਦੱਸਿਆ ਵੀ ਭਾਜੀ ਦੀਪੇ ਨੂੰ ਫੜ ਲਿਆ ਵਾ। ਅਤੇ ਜਦੋਂ ਫਿਰ ਉਹਦੇ ਭਰਾ ਵੀ ਜਿਹੜੇ ਉਹ, ਹਾਂਜੀ, ਪਛਾਣ ਕਰਦੇ ਸੀ ਵੀ ਸਰਬਜੀਤ ਦੀ, ਮਤਲਬ ਵੀ ਇਹਨਾਂ ਨੇ ਮਾਰ ਦਿੱਤਾ ਵਾ।
ਹਰਦੀਪ ਸਿੰਘ ਉਹਨਾਂ ਨੇ ਪਛਾਣ ਕਰ ਲਈ ਵੀ ਸਰਬਜੀਤ ਦੀ ਡੈਥ? ਤੇ ਉਹਨਾਂ ਦੇਖਿਆ ਸੀਗਾ ਵੀ ਕਿੱਦਾਂ ਮਤਲਬ ਗੋਲੀਆਂ ਗੋਲੀਆਂ ਕਿਹੜੇ ਹਿਸਾਬ ਨਾਲ ਮਾਰ
ਫਿਰ ਗੋਲੀਆਂ ਗਾਲੀਆਂ, ਹਾਂਜੀ, ਉਹ ਕਹਿੰਦਾ ਵੀ ਇੱਦਾਂ ਮਤਲਬ ਉੱਥੇ ਜਿਹੜਾ ਮਤਲਬ ਪੱਗ ਸੀ ਨਾ ਸਰਬਜੀਤ ਦੀ ਜਿਹੜੀ ਘਰੋਂ ਖੜ੍ਹੀ ਸੀ, ਉਸੇ ਪੱਗ ਦੇ ਨਾਲ ਹੀ ਇਹਨਾਂ ਨੇ ਉੱਥੇ ਜਿਹੜੀਆਂ ਅੱਖਾਂ ਉੱਖਾਂ ਜੋ ਬੱਧੀਆਂ ਜਿੱਦਾਂ ਗੋਲੀਆਂ।
ਬੰਨ
ਸਾਡੇ ਘਰ ਪੱਗ ਅਜੇ ਵੀ ਮੌਜੂਦ ਹੈਗੀ ਆ, ਮਤਲਬ ਰੱਖੀ ਕਿਤੇ ਹੁਣ ਭਾਵੇਂ ਇੱਥੇ ਸਾਹਮਣੇ ਦੀ ਤੁਹਾਨੂੰ ਵਿਖਾ ਹੀ ਦਿੰਦੇ। ਅਤੇ ਇਹ ਹਰਦੀਪ ਸਿੰਘ ਨੇ ਪੱਗ ਚੁੱਕ ਕੇ ਅਤੇ ਅਮਰਜੀਤ ਨੂੰ ਫੜਾਤੀ ਸੀ। ਇਹਨਾਂ ਤੋਂ ਦੋਵਾਂ ਜਣਿਆਂ ਨੂੰ ਪਤਾ ਲੱਗ ਗਿਆ ਸੀ ਵੀ ਸਰਬਜੀਤ ਨੂੰ ਮਾਰਤਾ ਵਾ।
ਸੋ ਪੱਗ
ਹਰਦੀਪ ਸਿੰਘ ਨੇ ਤਾਂ ਮਤਲਬ ਖੁਦ ਵੇਖ ਵੀ ਲਿਆ ਸੀ ਨਾ, ਅਤੇ ਜਿਹੜਾ ਅਮਰਜੀਤ ਉਹ ਪਿੱਛੇ ਸੀ, ਉਹ ਬਾਹਰ ਹੀ ਮਤਲਬ ਹਸਪਤਾਲ ਤੋਂ ਨਹੀਂ ਆਉਂਦੇ।
ਤੇ ਤੁਸੀਂ ਉਹ ਦੱਸ ਰਹੇ ਸੀਗੇ ਵੀ ਜਿਹੜੀਆਂ ਗੋਲੀਆਂ ਲੱਗੀਆਂ ਨੇ ਜਾਂ ਗੋਲੀਆਂ ਦੇ ਨਿਸ਼ਾਨ ਨੇ ਉਹ ਪੱਗ ਦੇ ਵਿੱਚ
ਹਾਂਜੀ, ਗੋਲੀਆਂ ਦੇ ਨਿਸ਼ਾਨ ਪੱਗ ਦੇ ਵਿੱਚ ਵੀ ਹੈਗੇ ਸੀ ਜੀ, ਗੋਲੀਆਂ ਦੇ ਨਿਸ਼ਾਨ ਲੱਗੇ ਪੱਗ ਦੇ ਵਿੱਚ ਵੀ।
ਕਿੰਨੇ ਨਿਸ਼ਾਨ ਨੇ ਗੋਲੀਆਂ?
ਉਹਦੇ ਵਿੱਚ ਹੈਗੇ ਆ ਦੋ ਤਿੰਨ ਨਿਸ਼ਾਨ ਗੋਲੀਆਂ ਦੇ ਪੱਗ ਆ, ਹਾਂਜੀ, ਵਿੱਚ ਹੈਗੇ ਆ।
ਦੋ ਤਿੰਨ ਨਿਸ਼ਾਨ। ਹੂੰ।
ਅਤੇ ਫਿਰ ਇਹ ਜਦੋਂ,
ਉਦੋਂ ਤਾਂ ਪੱਗ ਤਾਂ ਫਿਰ ਉਦੋਂ ਤਾਂ ਖੂਨ ਨਾਲ ਲਿਬੜੀ ਹੋਊਗੀ ਇੱਕ ਪੱਗ।
ਹਾਂਜੀ, ਖੂਨ ਦੇ ਦਾਗ ਹੈਗੇ ਸੀ ਉਦੋਂ, ਹੈਗੀ ਸੀ ਜਿੱਦਾਂ ਮਤਲਬ ਖੱਟੀ ਜਿਹੀ ਮਸਟਰੀ ਜਿਹੀ ਰੰਗ ਦੀ ਪੱਗ ਸੀ।
ਹੂੰ।
ਹੁਣ ਤਾਂ ਉਹ ਦਾਗ ਵੀ ਮੱਧਮ ਪੈ ਗਏ ਅਤੇ ਪੱਗ ਵੀ ਗਲਣ ਵਾਲੀ ਹੋਈ ਪਈ, ਇੱਦਾਂ ਹੀ ਲਿਫਾਫੇ 'ਚ ਬੰਨ੍ਹ ਕੇ ਅਸੀਂ ਰੱਖੀ ਆ, ਕਿਉਂਕਿ ਸਾਨੂੰ ਆਹ ਨਹੀਂ ਸੀ ਮਤਲਬ ਅਸੀਂ ਤਾਂ ਨਿਸ਼ਾਨੀ ਰੱਖੀ ਆ।
ਹੂੰ।
ਜਿੱਦਾਂ ਉਹਦੇ ਕੱਪੜੇ ਸਰਬਜੀਤ ਦੇ ਪਹਿਲੇ ਆ ਘਰ ਪਾਉਂਦਾ ਸੀ, ਅਸੀਂ ਉਹ ਵੀ ਰੱਖੇ ਆ।
ਅੱਛਾ ਰੱਖੇ।
ਮਤਲਬ ਅਸੀਂ ਸੋਚਣਾ ਮੈਂ ਵੀ ਮੇਰਾ ਬੇਟਾ ਜਿਹੜਾ ਉਹਦੇ ਜਿੱਡਾ ਉਹਦੇ ਪਾਇਆ ਕਰੂ।
ਹੁਣ ਜਿਹੜਾ ਤੀਹ ਬੱਤੀ ਸਾਲ ਲੱਗ ਗਏ ਇਨਸਾਫ ਨੂੰ, ਵੈਸੇ ਤਾਂ ਤੁਸੀਂ ਗਵਾਇਆ ਹੀ ਗਵਾਇਆ, ਕੁਛ ਹਾਸਲ ਤਾਂ ਕੀਤਾ ਹੀ ਨਹੀਂ। ਪੇਕਾ ਪਰਿਵਾਰ ਚਲਾ ਗਿਆ ਤੁਹਾਡਾ, ਤੁਹਾਡਾ ਇਹ ਪਰਿਵਾਰ ਵੀ ਚਲਾ ਗਿਆ, ਬੱਚੇ ਬਾਈ ਮੈਨੂੰ ਦੱਸਣ ਮੈਂ ਕੰਮ ਲੱਭਦਾ ਫਿਰਦਾ ਵੀ ਅੱਸੀ ਕਿੱਲੇ ਪੈਲੀ ਸੀ ਉਹ ਵੀ ਚਲੇ ਗਈ। ਅਤੇ ਹੁਣ ਥੋੜ੍ਹੇ ਜਿਹੇ ਜ਼ਖਮਾਂ ਨੂੰ ਮਲ੍ਹਮ ਲੱਗੀ ਆ ਵੀ ਤੀਹ ਬੱਤੀ ਸਾਲ ਲੱਗੇ ਆ, ਚਲੋ ਵੀ ਕੋਈ ਤਾਂ।
ਮਤਲਬ ਜੀ ਹੁਣ ਮਤਲਬ ਜੇ ਵੇਖੋ ਤੁਹਾਨੂੰ ਮੈਂ ਦੱਸਣ ਡਈ ਵੀ ਜੇ ਸਾਨੂੰ ਪਤਾ ਹੁੰਦਾ ਵੀ ਸਾਨੂੰ ਇਹਨਾਂ ਟਾਈਮਾਂ 'ਤੇ ਉਹਨਾਂ ਦੀ ਪੱਗ ਵਿਖਾਉਣੀ ਅਸੀਂ, ਜਾਂ ਅਸੀਂ ਮਤਲਬ ਅਸੀਂ ਉਹਨਾਂ ਨੂੰ ਸਾ ਸਾਹਮਣੇ ਕੱਢ ਕੇ ਰੱਖਦੇ ਵੀ ਸਾਡੇ ਸਾਨੂੰ ਕੋਈ ਪੁੱਛ ਸਕਦਾ ਵਾ। ਸਾਨੂੰ ਇਹ ਚੀਜ਼ਾਂ ਸਾਡੀਆਂ ਦੱਬੀਆਂ ਗਈਆਂ ਸੀ। ਇਹ ਚੀਜ਼ਾਂ ਦੀ ਸਾਨੂੰ ਕੋਈ ਆਸ ਨਹੀਂ ਹੈਗੀ। ਜੋ ਸਾਨੂੰ ਕੱਲ੍ਹ ਇਨਸਾਫ ਮਿਲਿਆ ਨਾ, ਜੋ ਵਕੀਲਾਂ ਨੇ ਇਨਸਾਫ ਦਿਵਾਇਆ, ਉਹਨਾਂ ਨੇ ਭੱਜ ਨੱਸ ਕੀਤੀ ਆ, ਬਿਨਾਂ ਪੈਸਿਆਂ ਤੋਂ ਸਾਡੇ ਕੇਸ ਲੜੇ ਆ। ਸਾਨੂੰ ਮਤਲਬ ਕੱਲ੍ਹ ਸਾਡੇ ਮਨ ਨੂੰ ਸ਼ਾਂਤੀ ਆਈ ਜਿੱਦਣ ਇਹਨਾਂ ਨੂੰ ਸੁਣਾ।
ਐ ਤਾਂ ਤੁਹਾਨੂੰ ਧਮਕੀਆਂ ਜਾਂ ਤੁਹਾਨੂੰ ਇਹ ਵੀ ਕਹਿੰਦੇ ਹੋਣੇ ਵੀ ਕੇਸ ਵਾਪਸ ਲੈ ਲਓ, ਕੰਪਰੋਮਾਈਜ਼ ਕਰ ਲਓ।
ਕੰਪਰੋਮਾਈਜ਼ ਦਾ ਜੀ ਤੁਹਾਨੂੰ ਪਤਾ ਹੀ ਆ, ਇਹ ਬਥੇਰੇ ਥਾਈਂ ਭੱਜ ਹੱਥ ਪੱਲੇ ਇਹਨਾਂ ਨੇ ਮਾਰੇ ਆ। ਅਤੇ ਜੇ ਤਾਂ ਅਸੀਂ ਕੋਈ ਮਾੜੇ ਮੋਟੇ ਪਰਿਵਾਰ ਦੇ ਹੁੰਦੇ ਤਾਂ ਸ਼ਾਇਦ ਅਸੀਂ ਵੀ ਕੋਈ ਲੱਖ ਦੋ ਲੱਖ ਦਸ ਵੀਹ ਹਜ਼ਾਰ ਲੈ ਕੇ ਅਤੇ ਅਸੀਂ ਵੀ ਬਹਿ ਜਾਂਦੇ, ਕਿਉਂਕਿ ਸਾਡੇ ਪਰਿਵਾਰ 'ਚ ਸ਼ੁਰੂ ਤੋਂ ਭਾਵੇਂ ਅਸੀਂ ਗਰੀਬੀ ਵੀ ਕੱਟੀ ਹੈ ਅਤੇ ਸਾਡੇ ਦਿਲ 'ਚ ਭੁੱਖ ਨਹੀਂ ਸੀ ਹੈਗੀ। ਅਸੀਂ ਇੰਨਾ ਆਪਣਾ ਉਹ ਤਾਂ ਬਹੁਤ ਕੁਛ ਜੀ ਮਤਲਬ ਚੱਲਦਾ ਰਿਹਾ ਵਾ।
ਉਹ ਤਾਂ ਕਹਿੰਦੇ ਤਾਂ ਹੋਣੇ ਆ ਬਹੁਤ ਜਣੇ, ਜਿਵੇਂ ਹੁਣ ਆ ਭੁਪਿੰਦਰ ਅਜੀਤ ਐਸਐਸਪੀ ਰਿਟਾਇਰ ਹੋਇਆ, ਪਤਾ ਤਾਂ ਇਹਨੂੰ ਵੀ ਹੋਊ ਨਾ ਵੀ ਕੇਸ ਸੀਬੀਆਈ ਤੋਂ ਚੱਲਣ ਦਿਆ ਇੱਕ ਨਾ ਇੱਕ ਦਿਨ।
ਸੀ ਬੀ I ਦੇ ਜੀ ਹੁਣ ਪਿੱਛੇ ਜੇ ਮਤਲਬ ਜਦੋਂ ਆਹ ਗਵਾਹੀ ਹੋਈ ਆ ਸਾਡੀ, ਸੀ ਬੀ ਆਈ ਕੋਰਟ ਦੇ ਵਿੱਚ ਗਵਾਹੀਆਂ ਹੋਈਆਂ ਵਾ, ਅਤੇ ਉਦੋਂ ਫਿਰ ਮੇਰਾ ਮਤਲਬ ਬੇਟੇ ਨੂੰ ਵੀ ਚੁੱਕ ਲਿਆ ਗਿਆ ਸੀ।
ਇਹ ਬਾਈ ਨੂੰ?
ਨਹੀਂ, ਮਤਲਬ ਛੋਟਾ ਵਾ, ਮਤਲਬ ਭਰਾ ਦਾ ਛੋਟੇ ਦਾ ਵਾ ਉਹਦੇ ਦਾ ਹੈ ਨਾ, ਅਤੇ ਉਹਨੂੰ ਵੀ ਚੁੱਕ ਲਿਆ ਸੀ।
ਅੱਛਾ, ਛੋਟੇ, ਅੱਛਾ ਠੀਕ ਹੈ।
ਉਹਦੇ 'ਤੇ ਵੀ ਇੱਕ ਇਹਨਾਂ ਨੇ ਪਰਚਾ ਝੂਠਾ ਪਾ ਤਾ ਸੀ। ਉਹ ਵੀ ਇੱਦਾਂ ਮਤਲਬ ਹਾਂ ਪਰੇਸ਼ਾਨੀਆਂ 'ਤੇ ਸਾਨੂੰ ਅਸੀਂ ਤਾਂ ਵੇਖੋ ਕਿ ਰਾਤ ਨੂੰ ਅਸੀਂ ਬੂਹਿਆਂ ਨੂੰ ਤਾਲੇ ਮਾਰ ਕੇ ਸੌਂਦੇ ਹਾਂ।
ਡਰਾਇਆ।
ਜਿਹੜੇ ਬੂਹੇ ਨੂੰ ਅਸੀਂ ਕਦੀ ਕੁੰਡੇ ਨਹੀਂ ਲਾ ਕੇ ਸੁੱਤੇ, ਉਹਨਾਂ ਨੂੰ ਅਸੀਂ ਤਾਲੇ ਲਾਉਂਦੇ ਹਾਂ। ਜੇ ਕੋਈ ਸਾਡੇ ਘਰ ਆਉਂਦਾ, ਅਸੀਂ ਵੇਖਦੇ ਹਾਂ ਵੀ ਸਾਡੇ ਬੂਹੇ ਦੇ ਉੱਤੇ ਕੌਣ ਆ। ਕੋਈ ਸਾਡੇ ਨਾਲ ਕੋਈ
ਮੈਂ ਵੇਖ ਰਿਹਾ ਵੀ ਤੁਸੀਂ ਆ ਲੌਬੀ ਦੇ ਵਿੱਚ ਵੀ ਕੈਮਰੇ ਲਵਾਏ ਨੇ ਤੁਸੀਂ ਤਾਂ ਇਸੇ ਡਰ ਪੁਣੇ।
ਲਵਾਏ ਆ ਜੀ, ਕੋਈ ਸ਼ੱਕ। ਅਸੀਂ ਰਾਤ ਨੂੰ ਆਹ ਲੋਬੀ ਦਾ ਬੂਹਾ ਬੰਦ ਕਰਕੇ, ਆਹ ਦਰਵਾਜ਼ੇ ਬੰਦ ਕਰਕੇ ਅਸੀਂ ਸੌਂਦੇ ਹਾਂ। ਸਾਡੇ ਬੱਚੇ ਰਾਤ ਬਾਹਰ ਨਹੀਂ ਜਾਂਦੇ, ਅਸੀਂ ਬੱਚਿਆਂ ਨੂੰ ਰਾਤ ਕਿਤੇ ਜਾਣ ਨਹੀਂ ਦਿੰਦੇ। ਸਾਡੇ ਬੱਚਿਆਂ ਨੂੰ ਇਹ ਨਹੀਂ ਹੈਗਾ ਵੀ ਇਹ ਜਿੱਦਾਂ ਆਮ ਜਨਤਾ ਦੀ ਆਜ਼ਾਦੀ ਵਾਂਗੂ ਇਹ ਘੁੰਮ ਲੈਣ, ਕਿਉਂਕਿ ਸਾਡੇ ਹਰ ਵੇਲੇ ਡਰ ਰਹਿੰਦਾ ਮਨ 'ਚ।
ਹੁਣ ਜਿਵੇਂ ਕੱਲ੍ਹ ਸੁਣਵਾਈ ਹੁੰਦੀ ਸੀਗੀ, ਉੱਥੇ ਤੁਸੀਂ ਅੰਦਰ ਹੀ ਸੀਗੇ, ਮੈਨੂੰ ਲੱਗਦਾ ਭੁਪਿੰਦਰ ਤੇ ਦੂਸਰਾ ਜਿਹੜਾ ਡੀਐਸਪੀ ਸੀਗਾ ਉਹ ਵੀਡੀਓ ਕਾਨਫਰੈਂਸਿੰਗ 'ਤੇ ਸੀਗਾ, ਅਤੇ ਜਦੋਂ ਬਾਕੀ ਜਿਹੜੇ ਸੀਗੇ ਸਾਹਮਣੇ ਸਜ਼ਾ ਜਦੋਂ ਹੋਈ ਤੇ ਕੀ ਸੀਗਾ, ਕੀ ਜੱਜ ਸਾਹਿਬ ਨੇ ਆਖਿਆ ਅਤੇ ਉਹਨਾਂ ਦੇ ਕੀ ਹਾਵ ਭਾਵ ਸੀਗੇ?
ਹਾਂ ਭਾਅ ਦਾ ਵੀਰ ਜੀ, ਜਿੱਦਣ ਆਪਾਂ ਨੂੰ ਇਹਨਾਂ ਨੇ ਪਹਿਲਾਂ ਸ਼ੁੱਕਰਵਾਰ ਨੂੰ ਸਾਨੂੰ ਵਕੀਲਾਂ ਨੇ ਦੱਸਿਆ ਨਾ, ਅਤੇ ਮੈਂ ਆਪਣੇ ਬੇਟੇ ਨੂੰ ਨਹੀਂ ਦੱਸਿਆ ਵੀ ਅੱਜ ਤੇਰੇ ਡੈਡੀ ਦੀ ਤਰੀਕ ਆ, ਕਿਉਂਕਿ ਮੈਨੂੰ ਇਹ ਵੀ ਇਹ ਜਿਹੜੇ ਅਫਸਰ ਆ ਉਹਨਾਂ ਨੂੰ ਕੀ ਹੋਣਾ ਹੈ ਨਾ, ਵੀ ਉਹਨਾਂ ਨੇ ਤਾਂ ਛੁੱਟ ਕੇ ਆ ਜਾਣਾ ਵਾ, ਬਰੀ ਹੋ ਜਾਣਾ ਵਾ, ਸਾਡੇ ਕੇਸਾਂ 'ਚ ਕੀ ਹੈਗਾ।
ਅੱਛਾ। ਹੂੰ। ਤੇ ਕੱਲ੍ਹ ਨੂੰ ਹਾਂ।
ਸਾਨੂੰ ਸਾਨੂੰ ਕੇਸਾਂ 'ਚ ਹੈਗੇ ਦਾ ਨਹੀਂ ਪਤਾ ਸਾਡੇ ਕੇਸਾਂ 'ਚ ਹੈਗਾ ਕੁਛ ਕੋਈ। ਇਹਨਾਂ ਨੇ ਸੀ ਬੀ ਆਈ ਨੇ ਕਿੱਥੋਂ ਇਨਕੁਆਰੀ, ਕਿੱਥੋਂ ਪ੍ਰੂਫ ਇਕੱਠੇ ਕੀਤੇ। ਸਾਨੂੰ ਤਾਂ ਆਹ ਪਤਾ ਸੀ ਵੀ ਅਸੀਂ ਉੱਥੇ ਆਹ ਆਪਣੇ ਬਿਆਨ ਦੇ ਕੇ ਆਏ ਹਾਂ, ਅਤੇ ਸਾਡੇ ਬਿਆਨਾਂ ਬਿਆਨਾਂ ਦੇ ਨਾਲ ਕੀ ਬਣਨਾ।
ਹੂੰ।
ਅਤੇ ਮਤਲਬ ਅੱਧੇ ਕੁ ਦਿਨ ਨਾਲ ਜਦੋਂ ਬਾਰਾਂ ਕੁ ਦਾ ਇੱਕ ਦਾ ਟਾਈਮ ਹੋਇਆ, ਜਦੋਂ ਵਕੀਲਾਂ ਦੇ ਫੋਨ ਆਏ, ਮੈਂ ਫਿਰ ਆਪਣੇ ਬੇਟੇ ਨੂੰ ਦੱਸਿਆ, ਟੀ ਵੀ ਲਾ ਕੇ ਵੇਖ ਵੀ ਇੱਦਾਂ ਮਤਲਬ ਹੋਇਆ ਹੈ ਨਾ। ਅਤੇ ਆਪ ਵੀ ਮੈਂ ਤਾਂ ਸਾਰੀ ਦਿਹਾੜੀ ਉਸ ਦਿਨ ਬਿਮਾਰਾਂ ਵਾਂਗੂ ਪਈ ਰਹੀ। ਮੈਂ ਗਈ ਨਹੀਂ ਸੀ ਤਰੀਕ 'ਤੇ, ਸੱਦਿਆ ਸੀ, ਮੈਂ ਨਹੀਂ ਹਾਂ ਗਈ। ਅਸੀਂ ਕਿਹਾ ਇੰਨਾ ਬਰੀ ਹੋ ਜਾਣਾ ਅਤੇ ਅਸੀਂ ਉੱਥੇ ਭੱਜੇ ਜਾਵਾਂਗੇ, ਦੋ ਸੌ ਚਾਰ ਸੌ ਲਾ ਕੇ ਅਤੇ ਅਸੀਂ ਫਿਰ ਘਰ ਨੂੰ ਵਾਪਸ ਆਵਾਂਗੇ। ਅਤੇ ਫਿਰ ਜਦੋਂ ਹੁਣ ਸ਼ੁੱਕਰਵਾਰ ਤੋਂ ਥੋੜ੍ਹਾ ਜਿਹਾ ਸਾਡਾ ਦਿਲ ਜਿਹੜਾ ਵਾ ਮਤਲਬ ਖਲੋ ਗਿਆ ਵੀ ਕੁਛ ਬਣੂਗਾ ਸਾਡੇ ਕੇਸ ਦਾ। ਫਿਰ ਹੁਣ ਜਿੱਦਣ ਕੱਲ੍ਹ ਜਿੱਦਾਂ ਜਾਣਾ ਸੀ, ਅਸੀਂ ਸਾਰੀ ਰਾਤ ਸੁੱਤੇ ਹੀ ਨਹੀਂ ਗੇ।
ਹੂੰ।
ਦਿਨ ਚੜ੍ਹੇ ਅਸੀਂ ਜਾਈਏ, ਦਿਨ ਚੜ੍ਹੇ ਅਤੇ ਅਸੀਂ ਮਤਲਬ ਸਵਖਤੇ ਤੁਰ ਗਏ। ਸਾਨੂੰ ਉਹ ਵਿਚਾਰੇ ਆਪ ਹੀ ਗੱਡੀ 'ਤੇ ਲੈ ਕੇ ਗਏ ਆ।
ਹੂੰ।
ਅਤੇ ਉੱਥੇ ਜਾ ਕੇ ਜਦੋਂ ਵੇਖਿਆ ਵਾ ਮਾਹੌਲ, ਤਾਂ ਫਿਰ ਉਹਨਾਂ ਦੇ ਮਤਲਬ ਚਿਹਰੇ 'ਤੇ ਵੀਰ ਜੀ ਸ਼ਿਕਵਾ ਨਹੀਂ ਸੀ ਕੋਈ ਵੀ ਹੈਗਾ। ਜਿਹੜੇ ਮੁਲਾਜ਼ਮ ਉੱਥੇ ਆਏ ਵੀ ਸੀ ਨਾ, ਦੋ ਦੋ ਜਾਂ ਤਿੰਨ ਜਿਹੜੇ ਆਏ, ਉਹਨਾਂ ਦੇ ਕੋਈ ਚਿਹਰੇ 'ਤੇ ਨਹੀਂ ਹੈਗਾ।
ਹੂੰ। ਹੂੰ।
ਉਹਦੇ ਆਪਣੀਆਂ ਇੱਕ ਜਿਹੜਾ ਸੀ ਉਹ ਆਪਣੀ ਬਾਂਹ ਵਿਖਾਈ ਜਾਂਦਾ ਸੀ, ਆਹ ਮੇਰੀ ਬਾਂਹ 'ਤੇ ਇੱਦਾਂ ਹੋਇਆ ਵਾ, ਇੱਦਾਂ ਹੋਇਆ ਵਾ,
ਹੂੰ। ਵੀ ਸਜ਼ਾ ਘੱਟ
ਇਹੋ ਹੀ ਹੋਊਗਾ ਸਜ਼ਾ ਘੱਟ ਕਰਨ ਦਾ। ਅਤੇ ਉਹਨਾਂ ਨੂੰ ਕੋਈ ਸ਼ਿਕਵੇ ਨਹੀਂ ਸੀ, ਉਹਨਾਂ ਦੇ ਬੰਦੇ ਵੀ ਮਗਰ ਆਏ ਸੀ, ਪਰ ਚੰਗੇ ਬੰਦੇ ਜਿਹੜੇ ਚੰਗੇ ਉਹਨਾਂ ਦੇ ਮਗਰ ਪਰਿਵਾਰ ਆਉਣੇ ਆ, ਪੈਸੇ ਵਾਲੇ ਹੈਗੇ ਆ, ਹੈ ਨਾ। ਅਤੇ ਜਦੋਂ ਕੱਲ੍ਹ ਫਿਰ ਸਜ਼ਾ ਸੁਣਾਈ ਨਾ, ਅਸੀਂ ਪਹਿਲਾਂ ਦੋ ਵਜੇ ਅੰਦਰ ਗਏ ਹਾਂ, ਫਿਰ ਜੱਜ ਸਾਹਿਬ ਨੇ ਸ ਉਹਨਾਂ ਦੇ ਨਾ ਵਕੀਲਾਂ ਦੇ ਨਾਲ ਜੱਜ ਸਾਹਿਬ ਨੇ ਜਦੋਂ ਗੱਲ ਕੀਤੀ, ਸਾਡਾ ਫਿਰ ਦਿਲ ਡੋਲ ਗਿਆ ਵੀ ਸ਼ਾਇਦ ਕੁਛ ਵਿਕ ਗਿਆ ਹੋਵੇ ਫਿਰ ਵੀ। ਅਤੇ ਜਦੋਂ ਫਿਰ ਤਿੰਨ ਵਜੇ, ਸਾਢੇ ਤਿੰਨ ਵਜੇ ਸਜ਼ਾ ਸੁਣਾਈ ਆ, ਅਸੀਂ ਘੁੱਟ ਘੁੱਟ ਪਾਣੀ ਮੂੰਹ ਨੂੰ ਉੱਥੇ ਲਾਉਂਦੇ ਹਾਂ ਵੀ ਪਤਾ ਨਹੀਂ ਕੀ ਹੋਣਾ ਵਾ। ਜਦੋਂ ਸਜ਼ਾ ਸੁਣਾਈ ਫਿਰ ਮੀਡੀਆ ਸਾਡੇ ਦੁਆਲੇ, ਫਿਰ ਫਿਰ ਤਾਂ ਸਾਡਾ ਜਿਹੜਾ ਅੰਦਰ ਦਾ ਜ਼ਮੀਰ ਸੀ ਫਿਰ ਜਾਗ ਗਿਆ ਸਾਡਾ।
ਉਹਨਾਂ ਦੇ ਉਹਨਾਂ ਦੇ ਨਹੀਂ ਕੋਈ ਅਥਰੂ ਉਥਰੂ ਨਿਕਲੇ ਵੀ?
ਨਹੀਂ ਜੀ, ਉਹਨਾਂ ਦੇ ਅੱਥਰੂ ਅੱਥਰੂ ਇਹਨਾਂ ਦੇ ਕੀ ਆ, ਇਹਨਾਂ ਨੇ ਮਤਲਬ ਜ਼ਿੰਦਗੀ ਵੀ ਹੰਢਾ ਲਈ ਆ। ਪੈਸੇ ਦੇ ਵਿੱਚ ਇਹਨਾਂ ਦੇ ਬੱਚਿਆਂ ਨੇ ਚੰਗੀਆਂ ਸਹੂਲਤਾਂ, ਚੰਗਿਆਂ ਕਾਲਜਾਂ 'ਚ ਇਹਨਾਂ ਦੇ ਬੱਚੇ ਪੜ੍ਹ ਗਏ ਆ, ਐਸ਼ ਆਰਾਮ ਦੀ ਜ਼ਿੰਦਗੀ ਜੀ ਆ, ਬੈਨੀਫਿਟ ਸਾਰੇ ਇਹਨਾਂ ਨੂੰ ਸਰਕਾਰ ਵੱਲੋਂ ਮਿਲ ਗਏ ਆ, ਸਟਾਰ ਇਹਨਾਂ ਨੂੰ ਮਿਲ ਗਏ ਆ, ਹੈ ਨਾ। ਅਤੇ ਹੁਣ ਤਾਂ ਚਲੋ ਬੇਸ਼ਰਮੀ ਦੀ ਵੀ ਕੋਈ ਹੱਦ ਹੁੰਦੀ, ਹੁਣ ਤਾਂ ਬੇਸ਼ਰਮੀ ਦੇ ਨਾਲ ਜਿਹੜੀ ਜ਼ਿੰਦਗੀ ਕੱਟਣਗੇ ਕੱਟਣਗੇ। ਪਰ ਅਸੀਂ ਹੁਣ ਮਤਲਬ ਦਿਲ ਕੱਢ ਕੇ ਮਤਲਬ ਤੁਹਾਡੇ ਨਾਲ ਜਿਹੜੀਆਂ ਦੱਬੀਆਂ ਸੀ ਸਾਡੇ ਬੱਤੀ ਤੇਤੀ ਸਾਲ, ਕੋਈ ਛੋਟੀ ਮੋਟੀ ਚੀਜ਼ ਨਹੀਂ ਹੁੰਦੀ ਵੀਰ ਜੀ।
ਬਹੁਤ ਵਧੀਆ।
ਅਤੇ ਜਿਹੜੀਆਂ ਸਾਡੇ ਦਿਲ 'ਚ ਉਦੋਂ ਦੀਆਂ ਗੱਲਾਂ ਦੱਬੀਆਂ ਸੀ, ਅੱਜ ਸਾਡੀਆਂ ਬਾਹਰ ਆਈਆਂ। ਮੇਰੇ ਬੇਟੇ ਨੂੰ ਨਹੀਂ ਪਤਾ ਹੁੰਦਾ ਮੇਰਾ ਡੈਡੀ ਸਰਬਜੀਤ ਆ। ਇਹ ਮਤਲਬ ਉਹਦਾ ਆਪਣੇ ਦਾ ਛੋਟਾ ਚਾਚਾ ਸੀ, ਉਹਨੂੰ ਡੈਡੀ ਸਮਝਦਾ ਰਿਹਾ। ਇਹਨੂੰ ਹੁਣ ਸੰਦੀਪ ਮੈਡਮ ਦੇ ਜਾ ਕੇ ਸਕੂਲ 'ਚ ਪਤਾ ਲੱਗਾ ਵੀ ਮੇਰੇ ਡੈਡੀ ਨਾਲ ਸਰਬਜੀਤ।
ਬਈ ਤੁਹਾਨੂੰ ਕਦੋਂ ਕੁ ਪਤਾ ਲੱਗਿਆ ਵੀ ਮੇਰੇ ਡੈਡੀ ਨੂੰ, ਜਿਵੇਂ ਹੋਸ਼ ਬੰਦੇ ਨੂੰ ਜਦੋਂ ਸੰਭਾਲਦਾ ਜਾਂ ਕੋਈ ਦੱਸਦਾ, ਉਦੋਂ ਕੀ ਅ, ਸੀਗਾ ਮਨ 'ਚ ਜਾਂ ਕਦੋਂ ਕੁ ਲੱਗਿਆ ਤੁਹਾਨੂੰ ਪਤਾ?
ਮੈਂ ਏਟਥ ਕਲਾਸ 'ਚ ਹਾਂ, ਉੱਥੇ ਭਾਈ ਧਰਮ ਸਿੰਘ ਖਾਲਸਾ ਟਰੱਸਟ 'ਚ ਗਿਆ, ਉੱਥੇ ਮੈਨੂੰ ਪਤਾ ਲੱਗਾ ਸੀ ਜਾ ਕੇ। ਉਦੋਂ ਉਹਨਾਂ ਨੇ ਮੈਡਮ ਸੰਦੀਪ ਹੀ ਉਹਨਾਂ ਨੇ ਦੱਸਿਆ ਸੀ ਕਿ ਇੱਦਾਂ ਇੱਦਾਂ ਵਾ ਸਾਰਾ ਸਿਸ ਜੋ ਵੀ ਵੀ ਇੱਦਾਂ ਇੱਦਾਂ ਹੋਇਆ ਤੁਹਾਡੇ ਫਾਦਰ ਸਾਹਿਬ ਨਾਲ, ਵੀ ਉਹ ਜਿਨ੍ਹਾਂ ਨੂੰ ਤੁਸੀਂ ਕਹਿੰਦੇ ਉਹ ਤੁਹਾਡੇ ਚਾਚਾ ਜੀ ਆ। ਅਤੇ ਉਹਨਾਂ ਨੇ ਮੈਨੂੰ ਸਾਰੀ ਗੱਲ ਦੱਸੀ। ਮੈਨੂੰ ਉਦੋਂ ਉਦੋਂ ਪਤਾ ਲੱਗਣ ਲੱਗਾ ਵੀ ਆਹ ਇੱਦਾਂ ਆਹ ਗੱਲ ਹੋਈ ਇਹਨਾਂ ਨਾਲ।
ਤੁਹਾਨੂੰ ਕਦੀ ਥ੍ਰੈਟ ਕਾਲ ਜਾਂ ਫਿਰ ਕਦੀ ਡਰਾਇਆ ਧਮਕਾਇਆ ਹੋਵੇ, ਕਦੀ ਇੱਦਾਂ ਕਦੀ ਗੱਲ ਹੋਈ ਕਦੀ? ਕਿਉਂਕਿ ਪੁਲਿਸ ਵਾਲੇ ਤਾਂ ਬਹੁਤ ਵੱਡੇ ਅਫਸਰ ਸੀਗੇ।
ਨਹੀਂ, ਇੱਦਾਂ ਮਤਲਬ ਸਾਹਮਣੇ ਆਣ ਕੇ ਤਾਂ ਨਹੀਂ, ਉੱਦਾਂ ਮਤਲਬ ਕਦੀ ਕਿਸੇ ਦੇ ਹੱਥ ਸੁਨਾਹ ਕਰਦੇ ਵੀ ਕੰਪਰੋਮਾਈਜ਼ ਕਰ ਲਓ ਜਾਂ ਕੋਈ ਵੀ ਵੀ ਪੈਸਾ ਧੇਲਾ ਲੈ ਕੇ ਬਹਿ ਜਾਓ, ਸਾਨੂੰ ਤਾਂ ਸਜ਼ਾ ਹੋ ਜਾਊ ਵੱਡੀ ਗੱਲ, ਅਸੀਂ ਦੋ ਸਾਲ ਅੰਦਰ ਲਾ ਆਵਾਂਗੇ, ਤੁਹਾਨੂੰ ਉਹ 'ਚ ਕੀ ਮਿਲਣਾ ਵਾ, ਅਤੇ ਹੁਣ ਤਾਂ ਅਸੀਂ ਤੁਹਾਨੂੰ ਪੈਸੇ ਦੇਣ ਡਏ ਹਾਂ। ਇਹ ਚੀਜ਼ਾਂ ਮਤਲਬ ਕਰਦੇ ਸੀ, ਕਦੀ ਕਿਸੇ ਦੇ ਹੱਥ ਸੁਨਾਹ ਕਰਦੇ, ਖੁਦ ਤਾਂ ਨਹੀਂ ਗਾੜੀ ਆਉਂਦੇ।
ਤੁਸੀਂ ਵੀ ਟਰਸਟ 'ਚ ਪੜ੍ਹੇ ਹੋ, ਮਤਲਬ ਵੀ ਘਰ ਦੇ ਹਾਲਾਤਾਂ ਕਰਕੇ। ਤੁਸੀਂ ਹੁਣ ਕੀ ਕੰਮ ਕਾਰ ਕਰਦੇ ਹੋ ਬਾਈ?
ਹੁਣ ਮੈਂ ਇੱਥੇ ਕੰਪਿਊਟਰ ਦਾ ਕੰਮ ਕਰਦਾ, ਉਹ ਥੋੜ੍ਹਾ ਕੁ ਮਹੀਨਾ ਕੁ ਹੋ ਗਿਆ ਮੈਂ ਮਤਲਬ ਛੱਡਿਆ ਗਿਆ ਅਤੇ ਹੁਣ ਘਰੇ ਹੀ ਹਾਂ ਜੇ ਫਿਲਹਾਲ।
ਕੰਮ ਹੈ ਹੀ ਨਹੀਂ ਕੋਈ?
ਨਹੀਂ, ਹੁਣ ਨਹੀਂ ਹੈਗਾ ਇਸ ਵਕਤ।
ਇਹਦਾ ਵੀ ਬੇਟੇ ਦਾ ਵਿਆਹ ਹੋਇਆ ਵਾ, ਇਹਦੀ ਘਰ ਦੀ ਨੂੰ ਖਾਲਸਾ ਏਡ ਵਾਲਿਆਂ ਨੇ ਮਸ਼ੀਨਾਂ ਦਿੱਤੀਆਂ ਵਾ, ਕੋਈ ਪੈਂਤੀ ਚਾਲੀ ਹਜ਼ਾਰ ਦਾ ਸਮਾਨ, ਲੈਸਾਂ ਲੂਸਾਂ ਜੋ ਵੀ ਨਿੱਕਾ ਮੋਟਾ ਵਾ ਬੁਟੀਕ ਦੇ ਉੱਤੇ ਜਿਵੇਂ, ਅਤੇ ਉਹ ਸਿਲਾਈ ਦਾ ਕਰਦੀ ਆ। ਇਹਦਾ ਤਾਂ ਕੰਮ ਇੱਦਾਂ ਹੀ ਆ ਵੀ ਕਿਸੇ ਫੈਕਟਰੀ 'ਚ ਜਾਂ ਕਿਤੇ ਵੀ ਇਹ ਲੱਗ ਗਿਆ, ਦੋ ਮਹੀਨੇ ਲਾ ਦੇ, ਜਦੋਂ ਉੱਥੋਂ ਛੁੱਟ ਗਿਆ ਕੰਮ ਫਿਰ ਦੋ ਮਹੀਨੇ ਘਰ, ਫਿਰ ਕਿਤੇ ਲੱਗ ਗਏ, ਛੇ ਮਹੀਨੇ ਲੱਗ ਗਏ। ਇਹਦਾ ਮਤਲਬ ਜੋ ਵੀ ਸਰਕਲ ਆ ਇਹਦਾ ਇੱਦਾਂ ਹੀ ਚੱਲਣ ਡਿਆ ਵਾ।
ਬਈ ਇੱਕ ਸਮੇਂ ਦੇ ਉੱਤੇ ਅੱਸੀ ਪਚਾਸੀ ਕਿੱਲੇ ਮਾਇਨੇ ਰੱਖਦੇ ਆ ਵੀ ਇਹ ਤਾਂ ਪਿੰਡ ਪਿੰਡ ਦੀ ਜ਼ਮੀਨ ਹੀ ਬਣ ਜਾਂਦੀ ਨੇ।
ਉਹ ਤੇ ਜੀ ਇਹਨਾਂ ਨੇ ਬੱਚਿਆਂ ਨੇ ਤੇ
ਅਤੇ ਹੁਣ ਕੰਮ ਵੀ ਨਹੀਂ ਲੱਭਦਾ, ਹੁੰਦਾ ਹੀ ਹੈ ਨਾ ਵੀ ਸਮਾਂ ਨੇ ਕਿੱਦਾਂ ਪਲਟੀ ਮਾਰੀ ਵੀ ਘਰ ਦਾ ਇੱਕ ਜੀਅ ਲੈ ਗਏ ਅਤੇ ਉਸ ਤੋਂ ਬਾਅਦ ਕਿੱਦਾਂ ਪਲਟੀ ਵੱਜ ਗਈ।
ਹਾਂਜੀ ਹਾਂਜੀ, ਇਹ ਤਾਂ ਹੁੰਦਾ ਹੀ ਆ, ਮਨ 'ਚ ਆਉਂਦਾ ਹੀ ਆ ਜਦੋਂ ਬਾਹਰ ਨੂੰ ਜਾਈਦਾ ਵਾ ਕਿਤੇ ਪਤਾ ਲੱਗਦਾ ਪਿਆ ਵੀ ਸਾਡੀ ਪੈਲੀ ਸੀ ਜਾਂ ਵੀ ਆਹ ਚੀਜ਼ ਆ, ਉਦੋਂ ਮਨ ਨੂੰ ਤਾਂ ਧੂਹ ਪੈਂਦੀ ਹੈ ਘਰੋਂ।
ਅਤੇ ਹੁਣ ਫਿਰ ਜੀ ਘਰ ਦਾ ਕਿੱਦਾਂ ਚੱਲਦਾ ਜੀ ਫਿਰ?
ਹੁਣ ਜੀ ਹੁਣ ਇਹੋ ਹੀ ਬੇਟਾ ਜਾਂਦਾ ਵਾ, ਆਪਦੇ ਕੰਮ ਧੰਦਾ ਥੋੜ੍ਹਾ ਬਹੁਤਾ ਕਰਦਾ, ਵਹੁਟੀ ਬੁਟੀਕ ਦਾ ਕਰਦੀ ਆ। ਅਤੇ ਘਰ ਘੁਰ ਦਾ ਤੁਹਾਨੂੰ ਦੱਸਿਆ ਸਿਸਟਮ ਸਾਰਾ ਵੀ ਜਿੱਦਾਂ ਜਿੱਦਾਂ ਦੇ ਹਾਲਾਤ ਰਹੇ ਆ, ਕਿ ਮਤਲਬ ਉਹਨਾਂ ਹਾਲਾਤਾਂ 'ਚ ਤਾਂ ਸਾਡੇ ਰਿਸ਼ਤੇਦਾਰ ਮੈਨੂੰ ਚੌਲ ਦੇ ਦਿੰਦੇ, ਮੈਂ ਉਹ ਵੀ ਲੈ ਆਉਂਦੀ ਹਾਂ। ਜੇ ਮੈਨੂੰ ਕੋਈ ਰਿਸ਼ਤੇਦਾਰ ਕੋਈ ਗਲ ਦੇ ਪਾਏ ਕੱਪੜੇ ਦੇ ਦਿੰਦਾ, ਮੈਂ ਉਹ ਵੀ ਲਿਆ ਕੇ ਪਾ ਲੈਂਦੀ ਹਾਂ ਜੀ।
ਚਲੋ ਕੋਈ ਗੱਲ ਨਹੀਂ, ਤੁਸੀਂ ਹੌਸਲਾ ਰੱਖੋ ਕਿਉਂਕਿ ਇਹ ਸਮੇਂ ਦਾ ਚੱਕਰ ਆ, ਪਰ ਜਿਹੜੀ ਹੁਣ ਉਹਨਾਂ ਨੂੰ ਸਜ਼ਾ ਮਿਲ ਗਈ ਜਿਹੜੀ ਇਸ ਉਮਰੇ ਆ ਕੇ, ਮੈਨੂੰ ਲੱਗਦਾ ਵੀ ਇਹ ਵੀ ਬਹੁਤ ਹੈ, ਪਰ ਜਿਹੜਾ ਇਹ ਸੰਤਾਪ ਤੁਸੀਂ ਹੰਢਾ ਲਿਆ ਇਹ ਨਹੀਂ ਮੈਨੂੰ ਲੱਗਦਾ ਕਿਸੇ ਨੇ ਹੰਢਾਉਣਾ।
ਚਲੋ ਫਿਰ ਵੀ ਅਸੀਂ ਕਹਿੰਦੇ ਵੀ ਆਉਣ ਵਾਲਾ ਸਮਾਂ ਜਿਹੜਾ ਵਾ ਸਾਡਾ ਹੁਣ ਉਹੀ ਗਾੜੀ, ਮਤਲਬ ਤੁਹਾਨੂੰ ਦੱਸੀਏ ਵੀ ਕੋਈ ਅੱਸੀ ਕਿੱਲੇ ਸੱਤਰ ਕਿੱਲੇ ਕੋਈ ਛੋਟੀ ਮੋਟੀ ਜ਼ਮੀਨ ਨਹੀਂ ਹੁੰਦੀ, ਅਤੇ ਬੱਤੀ ਕਿੱਲੇ ਸਾਲ ਵੀ ਕੋਈ ਛੋਟੀ ਮੋਟੀ ਚੀਜ਼ ਨਹੀਂ ਹੈਗੀ, ਹੈ ਨਾ।
ਹੂੰ ਬੱਤੀ।
ਇਹਨਾਂ ਦੇ ਮੇਲ ਕਰਕੇ ਵੇਖੋ ਅਤੇ ਸਾਡੇ ਬੱਚਿਆਂ ਨੇ ਗਰੀਬੀਆਂ ਦੇ ਵਿੱਚ ਟਰੱਕਸਾਂ 'ਚ ਪੜ੍ਹ ਕੇ ਟਾਈਮ ਕੱਢੇ ਆ, ਹੈ ਨਾ। ਫਰੀ ਦੀਆਂ ਕਿਤਾਬਾਂ ਕਾਪੀਆਂ ਲੈ ਲੈ ਕੇ। ਇੱਕ ਸੰਸਥਾ ਹੈਗੀ ਸੀ, ਮਤਲਬ ਧਾਮੀ ਸਾਹਿਬ ਕੋਈ ਹੈਗੇ ਸੀ, ਉਹਨਾਂ ਦੀ ਬੀਬੀ ਹੈਗੀ ਆ ਉੱਥੇ ਚੰਡੀਗੜ੍ਹ, ਮੈਂ ਉਹਨਾਂ ਕੋਲ ਆਪਣੇ ਬੱਚਿਆਂ ਨੂੰ ਲੈ ਕੇ ਗਈ ਵੀ ਮੇਰੇ ਬੱਚੇ ਜਿਹੜੇ ਉਹ ਤੁਹਾਡੇ ਸਕੂਲ 'ਚ ਫਰੀ ਪੜ੍ਹ ਜਾਣ, ਹੈ ਨਾ। ਅਤੇ ਉਹਨਾਂ ਨੇ ਵੀ ਉਦੋਂ ਮੈਨੂੰ ਕਹਿ ਤਾ ਵੀ ਅਸੀਂ ਮੁੰਡਿਆਂ ਨੂੰ ਨਹੀਂ ਪੜ੍ਹਾਉਂਦੇ, ਕੁੜੀਆਂ ਨੂੰ ਪੜ੍ਹਾਉਂਦੇ। ਮੈਂ ਬੇਟੇ ਨੂੰ ਲੈ ਕੇ ਗਈ ਹਾਂ। ਫਿਰ ਸੰਦੀਪ ਮੈਡਮ ਨੇ ਫਿਰ ਸਾਨੂੰ ਉਹ ਪੰਜ ਸੌ ਰੁਪਈਆ ਵੀ ਦਿੰਦੀ ਰਹੇ, ਧਾਮੀ ਸਾਹਿਬ ਦੇ ਘਰ ਦੇ ਦਰਬਾਰ ਸਾਹਿਬ ਲਾਗੇ ਅੰਮ੍ਰਿਤਸਰ ਆਉਂਦੇ ਸੀ, ਫਿਰ ਸੱਤ ਸੌ ਮਿਲਦਾ ਰਿਹਾ, ਹੈ ਨਾ। ਅਤੇ ਇੰਨੀਆਂ ਇੰਨੀਆਂ ਜ਼ਮੀਨਾਂ ਦੇ ਮਾਲਕ, ਪਿੱਛੇ ਮੇਰਾ ਪੇਕਾ ਪਰਿਵਾਰ ਜਿਹੜਾ ਮੇਰਾ ਡੈਡੀ ਸਰਪੰਚ ਸੀ, ਮਤਲਬ ਮੇਰੇ ਡੈਡੀ ਨੇ ਪੰਦਰਾਂ ਸਾਲ ਸਰਪੰਚੀ ਕੀਤੀ ਹੈ, ਵੀਹ ਸਾਲ, ਹੈ ਨਾ। ਅਤੇ ਇਹੋ ਜਿਹੇ ਹਾਲਾਤਾਂ 'ਚੋਂ ਅਤੇ ਇਹੋ ਜਿਹੇ ਹਾਲਾਤਾਂ 'ਚ ਆ ਜਾਈਏ ਅਰਸ਼ਾਂ ਤੋਂ ਜਦੋਂ ਫਰਸ਼ 'ਤੇ ਡਿੱਗ ਪਈਏ ਤਾਂ ਫਿਰ ਤੁਹਾਨੂੰ ਪਤਾ ਹੀ ਆ ਵੀ ਉਹ ਹਾਲਾਤ ਕਿਵੇਂ ਦੇ ਹੁੰਦੇ ਆ।
ਠੀਕ ਹੈ ਮਾਤਾ ਜੀ, ਬਹੁਤ ਬਹੁਤ।
ਹੁਣ ਗਾੜੀ ਇਹੋ ਹੀ ਆ ਵੀ ਸਾਡੇ ਬੱਚਿਆਂ ਦਾ ਚਲੋ ਗਾੜੀ ਇਹਨਾਂ ਦਾ ਭਵਿੱਖ ਇਹਦਾ ਬੇਟੇ ਦਾ ਵਾ, ਚੱਲ ਇਹਨੂੰ ਨੌਕਰੀ ਮਿਲ ਜੇ, ਸਾਨੂੰ ਅਗਾਂਹ ਜ਼ਿੰਦਗੀ ਦੀ ਰੋਟੀ ਵਾਸਤੇ ਕੋਈ ਕੋਈ ਪੈਨਸ਼ਨ ਦਾ ਸਾਧਨ, ਕੋਈ ਬੈਨੀਫਿਟ ਸਾਨੂੰ ਮਿਲ ਜੇ, ਕਿਉਂਕਿ ਇਹਨਾਂ ਦੇ ਤਾਂ ਸਟਾਲ ਵੀ ਲੱਗ ਗਏ ਅਤੇ ਇਹਨਾਂ ਦੇ ਬੱਚੇ ਵੀ ਪੜ੍ਹ ਗਏ, ਇਹਨਾਂ ਪੈਸੇ ਵੀ ਲੁੱਟ ਲਏ, ਇਹਨਾਂ ਪੈਸਾ ਵੀ ਲੁੱਟ ਲਿਆ ਜੋ ਇਹਨਾਂ ਨੇ, ਅਤੇ ਕਾਨੂੰਨ ਵੀ ਇਹਨਾਂ ਦੇ, ਕਿਉਂਕਿ ਇਹ ਆਪੇ ਜੱਜ ਸੀ, ਆਪੇ ਵਕੀਲ ਸੀ ਉਹਨਾਂ ਟਾਈਮਾਂ ਦੇ ਵਿੱਚ, ਸਭ ਕੁਝ ਆਪੇ ਕਰੀ ਜਾਂਦੇ ਸੀ।
ਹੂੰ ਇਹਨਾਂ ਦੇ ਬੱਚੇ ਬਾਹਰ ਹੋਣੇ ਸਾਰਿਆਂ ਦੇ।
ਅਤੇ ਹੁਣ ਚਲੋ ਸਾਡੇ ਬੱਚਿਆਂ ਦੀ ਗਾੜੀ ਕੋਈ ਸੁਣਵਾਈ ਹੋਵੇ।
ਕਿ ਸਾਨੂੰ ਫਿਰ ਵੀ ਚਲੋ। ਅਤੇ ਬਾਕੀ ਸੀ ਬੀ ਆਈ ਕੋਰਟ ਨੇ ਜੋ ਵੀ ਮਤਲਬ ਵਕੀਲ ਭਾਈ ਸਰਬਜੀਤ ਸਿੰਘ ਹੀ, ਜਗਜੀਤ ਸਿੰਘ, ਸਾਡਾ ਬੜਾ ਉਹਨਾਂ ਨੇ ਸਾਥ ਦਿੱਤਾ। ਜੇ ਆ ਤਰੀਕਾਂ 'ਤੇ ਵੀ ਲੈ ਕੇ ਜਾਂ ਮੇਰੇ ਕੋਲ ਕਿਰਾਇਆ ਵੀ ਨਹੀਂ ਹੁੰਦਾ ਅਤੇ ਉਹ ਆਪਣੀ ਗੱਡੀ 'ਤੇ ਸਾਨੂੰ ਲੈ ਕੇ ਜਾਂਦੇ ਰਹੇ। ਹੁਣ ਵੀ ਕੱਲ੍ਹ ਅਸੀਂ ਉਹਨਾਂ ਦੇ ਨਾਲ ਹੀ ਗਏ ਹਾਂ। ਅਤੇ ਚੰਗੇ ਚੰਗੇ ਲੋਕ ਹੈਗੇ।
ਹੈਗੇ ਨੇ ਚੰਗੇ ਲੋਕ ਵੀ ਹੈਗੇ ਨੇ ਬਹੁਤ ਸਾਰੇ।
ਬਾਕੀ ਜੇ ਹੁਣ ਸੋਚੀਏ ਤਾਂ ਰੱਬ ਵੀ ਹੈਗਾ ਵਾ।
ਹੂੰ।
ਹੁਣ ਅਸੀਂ ਪਾਠ ਵੀ ਕਰਾਵਾਂਗੇ, ਹੁਣ ਸਾਡੇ ਮਨ ਨੂੰ ਸ਼ਾਂਤੀ ਆਈ। ਸਾਡੇ ਅੰਦਰ ਦੀਆਂ ਜੋ ਵੀ ਜ਼ਮੀਰ ਦੱਬੇ ਸੀ ਸਾਡੇ, ਉਹ ਸਾਡੇ ਚਿਹਰੇ ਦੇ ਉੱਤੇ ਉਹ ਗਿਲੇ ਸ਼ਿਕਵੇ ਜਿਹੜੇ ਰੱਬ ਨੇ ਹੁਣ ਦੂਰ ਕਰਕੇ ਅਤੇ ਦੱਸਿਆ ਵੀ ਪਰਮਾਤਮਾ ਹੈਗਾ ਵਾ।
ਠੀਕ ਹੈ ਮਾਤਾ ਜੀ, ਬਹੁਤ ਬਹੁਤ ਧੰਨਵਾਦ। ਤਾਂ ਇਹ ਸਰਬਜੀਤ ਸਿੰਘ ਦਾ ਪਰਿਵਾਰ ਹੈ। ਬੇਸ਼ੱਕ ਇਹਨਾਂ ਨੂੰ ਹੁਣ ਇਨਸਾਫ ਮਿਲ ਚੁੱਕਾ, ਪਰ ਜਿਹੜੇ ਬੱਤੀ ਸਾਲ ਇਹਨਾਂ ਨੇ ਸੰਘਰਸ਼ 'ਚ ਜਾਂ ਸੰਤਾਪ 'ਚ ਹੰਢਾਏ ਆ, ਉਹ ਬੱਤੀ ਸਾਲਾਂ ਦਾ ਕੋਈ ਲੇਖਾ ਜੋਖਾ ਕਿਤੇ ਨਹੀਂ ਗਾ। ਉਹਦੇ ਵਿੱਚ ਬੱਚੇ ਵੱਡੇ ਹੋਏ, ਟਰਸਟਾਂ ਦੇ ਪੜ੍ਹੇ ਨੇ। ਬੜੀ ਭਾਵੁਕ ਜਿਹੀ ਗੱਲ ਕੀਤੀ ਹੈ ਵੀ ਕੋਈ ਚੌਲ ਦਿੰਦਾ ਸੀ ਚੌਲ ਲੈ ਲਈਦੇ ਸੀ, ਕੋਈ ਪਾਏ ਕੱਪੜੇ ਦਿੰਦਾ ਸੀ ਉਹ ਪਾ ਲਈਦੇ ਸੀਗੇ। ਜਿੱਥੇ ਇੱਕ ਪਰਿਵਾਰ ਅੱਸੀ ਅੱਸੀ ਕਿੱਲੇ ਦਾ ਮਾਲਕ ਹੋਵੇ ਅਤੇ ਉਹ ਅੱਜ ਪੰਜ ਪੰਜ ਸੌ ਰੁਪਏ ਦਾ ਮੁਹਤਾਜ ਹੋ ਜੇ, ਇਹ ਬਹੁਤ ਚੀਜ਼ਾਂ ਮਾਇਨੇ ਰੱਖਦੀਆਂ ਨੇ। ਠੀਕ ਹੈ, ਪ੍ਰਸ਼ਾਸਨ ਉਦੋਂ ਦਾ ਜੋ ਮਰਜ਼ੀ ਸੀਗਾ, ਪਰ ਜੋ ਹੁਣ ਇਹ ਹਾਲਾਤ ਬਣੇ ਨੇ, ਇਹ ਪਰਿਵਾਰ ਦਾ ਜ਼ਿੰਮੇਵਾਰ ਕੌਣ ਹੈ? ਕਿਉਂਕਿ ਇੱਕ ਪਾਸੇ ਤਾਂ ਸਜ਼ਾ ਦੇ ਦਿੱਤੀ ਹੈ ਪੁਲਿਸ ਵਾਲਿਆਂ ਨੂੰ, ਇਹ ਕਹਿੰਦੇ ਆ ਵੀ ਠੀਕ ਹੋਇਆ, ਪਰ ਜਦੋਂ ਬੱਤੀ ਸਾਲ ਦਾ ਸੰਘਰਸ਼, ਬੱਤੀ ਸਾਲ ਦਾ ਸੰਤਾਪ ਇਹਨਾਂ ਨੇ ਹੰਢਾਇਆ, ਉਹਦਾ ਜ਼ਿੰਮੇਵਾਰ ਕੌਣ ਹੈ? ਕੈਮਰਾਮੈਨ ਗੁਲਸ਼ਨ ਨਾਲ ਮਨਦੀਪ ਸਿੰਘ, Daily Post Punjabi.